ਜਿਹੜੇ ਸਮਰਥਨ ਦੇ ਵਿੱਚ ਨੇ ਕਿਸਾਨ, ਉਹ ਕਿਹੜੇ ਵਾਲੇ ਆ ਫਿਰ?
ਕੋਈ ਸਮਰਥਨ 'ਚ ਨਹੀਂ, ਉਹ ਲਾਲਾ ਹੀ ਲਿਆ ਕੇ ਖੜੇ ਕੀਤੇ ਹੋਏ ਆ, ਹਰਿਆਣੇ ਚੋਂ ਲਿਆਂਦੇ ਹੋਣੇ, ਦਿੱਲੀ ਚੋਂ ਲਿਆਂਦੇ ਹੋਣੇ। ਮੈਨੂੰ ਤਾਂ ਕਿਸਾਨ ਮਿਲਿਆ ਨਹੀਂ। ਬੱਤੀ ਪਰਸੈਂਟ ਫਰਮਾਂ ਸਾਡੀਆਂ ਇੱਥੋਂ ਚੱਲ ਗਈਆਂ। ਅੱਜ ਅਸੀਂ ਬਿਜਲੀ ਬੋਰਡ ਦੇ ਵਿੱਚ ਭਰਤੀ ਕੀਤੀ ਆ, ਗਿਆਰਾਂ ਹਜ਼ਾਰ ਬੰਦਾ ਭਰਤੀ ਕੀਤਾ, ਜਿਹਦੇ ਵਿੱਚੋਂ ਅਠਾਸੀ ਪਰਸੈਂਟ ਬੰਦੇ ਹਰਿਆਣਾ, ਯੂਪੀ ਦੇ ਭਰਤੀ ਕੀਤੇ ਆ। ਜੇ ਰੁਜ਼ਗਾਰ ਹੁੰਦਾ ਸਾਡੇ ਬੱਚਿਆਂ ਨੂੰ ਕਿਉਂ ਨਹੀਂ ਦਿੰਦੇ ਉਹ? ਨੰਬਰ ਦੋ, ਤੁਸੀਂ ਉਧਰ ਸਵਾਲ ਕੀਤਾ ਸੀ ਵੀ ਤੁਹਾਡੇ ਬੱਚੇ ਬਾਹਰ ਚਲੇ ਗਏ। ਅਗਰ ਬੱਚਿਆਂ ਨੂੰ ਬਾਹਰ ਜਾਣਾ ਪਿਆ ਸਿਰਫ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਅਗਰ ਰੁਜ਼ਗਾਰ ਹੁੰਦਾ ਸਾਡੇ ਇੱਥੇ ਬੱਚੇ ਕੰਮ ਕਰਦੇ, ਸੱਤ ਹਜ਼ਾਰਾਂ ਦੂਰ ਦੂਰ ਕਿਉਂ ਜਾਂਦੇ? ਜਿਸ ਮੰਤਰੀ ਦਾ ਢਿੱਡ ਦੁਖਦਾ, ਲੈਂਡ ਪੂਲਿੰਗ ਠੀਕ ਹੈ, ਲੈਂਡ ਪੂਲਿੰਗ ਠੀਕ ਹੈ, ਸਾਨੂੰ ਆਪਦੇ ਨਾਲ ਤਬਾਦਲਾ ਕਰ ਲੈ, ਅਸੀਂ ਉੱਥੇ ਚਲੇ ਜਾਂਦੇ ਹਾਂ, ਦੇ ਦੇਵੇ। ਕਦੇ ਸਰਕਾਰਾਂ ਅੱਜ ਤੱਕ ਸੱਚ ਬੋਲੀਆਂ? ਸਵਾਲ ਹੀ ਪਿਆ, ਸੱਤਰ ਸਾਲ ਹੋ ਗਏ, ਤੁਸੀਂ ਆਪ ਦੇਖ ਲਓ ਪੁਰਾਣੀਆਂ ਸਰਕਾਰਾਂ। ਮੋਦੀ ਸਾਹਿਬ ਨੇ ਪੰਦਰਾਂ ਲੱਖ ਕਿਹਾ ਸੀ, ਕਿਹੜਾ ਆ ਗਿਆ?
ਉਹ ਮੈਂ ਉਹਨੂੰ ਕਿਹਾ ਵੀ ਵੈਸੇ ਵੀ ਤੂੰ ਹੁਣ ਗਿਆ ਨਹੀਂ ਗਾ। ਕਹਿੰਦਾ ਕੀ ਕਰੀਏ, ਭਗਵੰਤ ਮਾਨ ਕਹਿੰਦਾ ਵੀ ਸਾਨੂੰ ਹਿੱਸਾ ਦਿਓ। ਇਹ ਤਾਂ ਬੱਕਰੀ ਮੰਡੀ ਦੇ ਵਿੱਚ ਹਿੱਸਾ ਪਾਉਣ ਲਈ ਤਿਆਰ ਹੋਇਆ ਫਿਰਦਾ।
ਜੇ ਇੰਨੀ ਡਿਵੈਲਪਮੈਂਟ ਸੀ ਉੱਥੇ, ਮੋਹਾਲੀ ਦੇ ਲੋਕ ਰੋਂਦੇ ਕਿਉਂ? ਕਿਸੇ ਨੂੰ ਪਲਾਟ ਨਹੀਂ ਮਿਲਿਆ ਰਿਹਾਇਸ਼ ਦਾ, ਕਿਸੇ ਨੂੰ ਪੈਨਸ਼ਨ ਦਾ ਨਹੀਂ ਮਿਲਿਆ, ਕੀ ਕਰੋਗੇ ਉਹਨੂੰ? ਇਹ ਸਰਕਾਰਾਂ ਸੱਚ ਬੋਲਦੀਆਂ? ਪਹਿਲੀ ਗੱਲ ਆ, ਕਿਤੇ ਮਰਜ਼ੀ ਸੱਦਣ, ਅਸੀਂ ਡਿਬੇਟ ਕਰਨ ਨੂੰ ਤਿਆਰ ਆ। ਇਹ ਕਹਿੰਦੇ ਆ ਨਾ ਪਿੰਡਾਂ ਦੇ ਲੋਕ ਅਨਪੜ੍ਹ ਆ, ਅਸੀਂ ਅਨਪੜ੍ਹ ਸਹੀ ਮੰਨਦੇ ਆ, ਪਰ ਸਾਡੇ ਡਿਬੇਟ ਤਾਂ ਕਰੋ ਨਾ।
ਕਹੇ ਤਾਂ ਮੈਂ ਪਹਿਲਾਂ ਵੀ ਬੋਲ ਕੇ ਹਟਿਆ ਵੀ ਸਰਕਾਰ ਕਹਿੰਦੀ ਧੱਕਾ ਨਹੀਂ ਹੋਣਾ ਕਿਸੇ ਤਰੀਕੇ ਦੇ ਨਾਲ ਵੀ।
ਬਿਲਕੁਲ ਝੂਠ ਬੋਲਦਾ। ਜੇ ਉਹ ਧੱਕਾ ਨਹੀਂ ਕਰ ਰਿਹਾ, ਸਾਡੇ ਪਿੰਡਾਂ ਨੂੰ ਸੀ ਐਲ ਯੂ ਕਿਉਂ ਜਾਰੀ ਕਰਤਾ ਉਹਨੇ?
ਅਗਰ ਇਹ ਜ਼ਬਰਦਸਤੀ ਕਰਨਗੇ, ਗਾਂਧੀਵਾਦੀ ਮੈਂ ਹੈ ਨਹੀਂ, ਜਦੋਂ ਮੈਂ ਇੱਕ ਗੱਲ ਤੇ ਮਾਰਿਆ ਥੱਪੜ ਦੂਜੀ ਮੂਹਰੇ ਕਰ ਦੂੰ। ਜਿਹਦੇ ਹੱਥ 'ਚ ਰਿਵਾਲਵਰ ਉਹ ਲੱਭਦਾ ਹੀ ਨਹੀਂ, ਉਹ ਆਪਦਾ ਕੰਮ ਕਰਕੇ ਚੁੱਪ ਕਰਕੇ ਚਲਾ ਜਾਂਦਾ। ਅਸੀਂ ਉਹਨਾਂ ਚੋਂ ਗਾਂਧੀਵਾਦੀ ਹੈ ਨਹੀਂ ਅਸੀਂ।
ਯਾਰ ਸਾਡੇ ਕੋਲ ਹਜੇ ਸਵਾ ਸੌ ਕਿੱਲਾ ਖੰਡ ਮਿਲ ਦਾ ਵਿਹਲਾ ਪਿਆ, ਉਹ ਨਹੀਂ ਹਜੇ ਡਿਵੈਲਪ ਕਰ ਚੁੱਕਿਆ, ਇਹ ਕੀ ਡਿਵੈਲਪ ਕਰੂਗਾ? ਇਹਦੇ ਹੈਗੇ ਆ ਕੇਜਰੀਵਾਲ ਹੁਣੀ, ਜਿਹੜੀ ਜੁੰਡਲੀ ਉਹ ਆਈ ਹੋਈ ਆ, ਉਹ ਸਾਰਾ ਕੁਝ ਕਰਾ ਰਹੇ ਆ। ਅੱਗੇ ਤਾਂ ਬਿਠਾ ਕੇ ਕਰਕੇ ਕਰਾਉਂਦੇ, ਹੁਣ ਉਹਨਾਂ ਨੇ ਲੰਮਾ ਪਾ ਲਿਆ, ਛਿੱਤਰ ਮਾਰ ਮਾਰ ਕੇ ਕਰਾ ਰਹੇ ਆ ਇਹ ਤੋਂ। ਠੀਕ ਆ, ਇਹ ਬਿਲਕੁਲ ਕੋਈ ਬਿਆਨ ਨਹੀਂ ਦਿੰਦਾ, ਜਿੱਥੇ ਕਹਦੀ ਅੱਖਾਂ ਮੀਚ ਕੇ ਸੈਰ ਕਰੀ ਜਾਂਦਾ।
ਵੀ ਜਦੋਂ ਵੀ ਕੋਈ ਪ੍ਰੋਟੈਸਟ ਚੱਲਦਾ ਆ ਤਾਂ ਕਿਸਾਨ ਪਹਿਲਾਂ ਆ ਕੇ ਸੜਕਾਂ ਮਲ ਕੇ ਬਹਿ ਜਾਂਦੇ ਨੇ।
ਕਿਸਾਨ ਦਾ ਦਿਮਾਗ ਖਰਾਬ ਆ। ਜੇ ਮੈਨੂੰ ਸ਼ਾਂਤੀ ਨਾਲ ਰੋਟੀ ਖਾਣ ਦਊ ਕੋਈ, ਜੇ ਇੱਧਰੋਂ ਵੀ ਆ ਕੰਨ ਪੜਦਾ, ਇੱਧਰੋਂ ਵੀ ਆ ਕੰਨ ਪੜਦਾ, ਤੀਜੀ ਵਾਰੀ ਘੁਮਾ ਕੇ ਥੱਪੜ ਮਾਰਨਾ ਪੈਣਾ, ਜਾਂ ਰੋਟੀ ਖਾਊਂਗਾ ਜਾਂ ਮੈਂ ਸੜਕ ਤੇ ਜਾਊਂਗਾ।
ਰੁਪਈਆ ਰੁਪਈਆ ਜੋੜ ਕੇ ਥੋੜੀ ਬਹੁਤੀ ਜ਼ਮੀਨ ਹਰ ਕਿਸਾਨ ਨੇ ਲਈ ਆ, ਤੇ ਜੇ ਇੱਕਦਮ ਆ ਕੇ ਖੋਹ ਲੈਣਗੇ, ਮਰਨ ਬਰਾਬਰ ਹੋ ਗਿਆ ਸਾਡਾ ਤਾਂ। ਤੇ ਉਦੋਂ ਜ਼ਰੂਰ ਭੁੱਖੇ ਜੋ ਮਰਨਾ ਤੇ ਪਹਿਲਾਂ ਗਲ ਪੈ ਕੇ ਹੀ ਮਰ ਲਾਂਗੇ, ਫਿਰ ਨਾਲੇ ਮਾਰਾਂਗੇ ਕਿਸੇ ਨੂੰ। ਅੰਗਰੇਜ਼ਾਂ ਦਾ ਵਿਰੋਧ ਕੀਤਾ, ਉਹਨਾਂ ਨੂੰ ਭਜਾਇਆ, ਇਹ ਕਾਲੇ ਅੰਗਰੇਜ਼ ਆ ਗਏ, ਇਹ ਉਦੋਂ ਵੀ ਮਾੜੇ ਹੋ ਗਏ।
ਓਕੇ, ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਅਸੀਂ ਪਹੁੰਚੇ ਹਾਂ ਮਲਕ ਪਿੰਡ ਦੇ ਵਿੱਚ। ਮਲਕ ਪਿੰਡ ਉਹ ਪਿੰਡ ਹੈ ਜਿਸ ਪਿੰਡ ਦੀ ਚਰਚਾ ਪੂਰੇ ਪੰਜਾਬ ਭਰ ਦੇ ਵਿੱਚ ਹੋ ਰਹੀ ਹੈ, ਕਿਉਂਕਿ ਇਸ ਪਿੰਡ ਦੀ ਜੋ ਜ਼ਮੀਨ ਹੈ ਉਸ ਦੇ ਬਾਰੇ ਤੇ ਜਿਹੜਾ ਇਸ਼ਤਿਹਾਰ ਹੈ ਉਹ ਅਖਬਾਰਾਂ ਦੇ ਵਿੱਚ ਦੇਖਣ ਨੂੰ ਮਿਲਿਆ। ਜਦੋਂ ਨੋਟਿਸ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ, ਖਸਰਾ ਨੰਬਰ ਜਾਰੀ ਕੀਤੇ ਗਏ ਜ਼ਮੀਨਾਂ ਦੇ ਲੈਂਡ ਪੂਲਿੰਗ ਦੇ ਅਧੀਨ ਜੋ ਜ਼ਮੀਨਾਂ ਆਉਂਦੀਆਂ ਨੇ, ਤਾਂ ਮਲਕ ਪਿੰਡ ਦੀ ਜ਼ਮੀਨ ਵੀ ਇਸ ਦੇ ਵਿੱਚ ਲਿਖੀ ਗਈ ਸੀਗੀ। ਤਾਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਮਲਕ ਪਿੰਡ ਦੀ ਸਭ ਤੋਂ ਜ਼ਿਆਦਾ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਆਉਂਦੀ ਹੈ ਔਰ ਪਿੰਡ ਦੇ ਮੋਹਤਬਰ ਲੋਕ ਨੇ ਜਿਹੜੇ ਉਹ ਵੀ ਸਾਡੇ ਨਾਲ ਮੌਜੂਦ ਨੇ। ਸੱਥ ਦੇ ਵਿੱਚ ਪਹੁੰਚੇ ਹਾਂ ਗੱਲਬਾਤ ਕਰਨ ਦੀ ਲੈਂਡ ਪੂਲਿੰਗ ਨੂੰ ਲੈ ਕੇ।
ਵੀ ਜੀ, ਕੀ ਲੱਗਦਾ ਹੈ ਲੈਂਡ ਪੂਲਿੰਗ ਨੂੰ ਲੈ ਕੇ ਮਲਕ ਪਿੰਡ ਦੀ ਜਿਹੜੀ ਜ਼ਮੀਨ ਹੈ ਉਹ ਐਡਵਰਟਾਈਜ਼ ਕੀਤੀ ਗਈ, ਲਿਖਿਆ ਗਿਆ, ਨੋਟਿਸ ਜਾਰੀ ਕੀਤੇ ਗਿਆ, ਖਸਰਾ ਨੰਬਰ ਲਿਖੇ ਗਏ, ਤੁਹਾਨੂੰ ਪਹਿਲਾਂ ਜਾਣਕਾਰੀ ਸੀਗੀ ਇਸ ਦੇ ਬਾਰੇ ਵੀ ਇੱਦਾਂ ਲੈਂਡ ਪੂਲਿੰਗ ਹੋਣ ਵਾਲੀ ਹੈ?
ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਜਿਹੜੀ ਸਾਡੀ ਆਵਾਜ਼ ਆ ਤੁਸੀਂ ਸਰਕਾਰ ਤਾਈਂ ਸਾਡੀ ਆਵਾਜ਼ ਪਹੁੰਚਾਉਂਦੇ ਆ। ਪਿੰਡ ਆਉਣ 'ਤੇ ਤੁਹਾਨੂੰ ਜੀ ਆਇਆਂ ਕਹਿੰਦੇ। ਜਿਹੜੀ ਤੁਸੀਂ ਗੱਲ ਕੀਤੀ ਆ ਵੀ ਪਹਿਲਾਂ ਸਾਨੂੰ ਕੋਈ ਨਹੀਂ ਪਤਾ ਸੀਗਾ ਜੀ, ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਿੱਦੇ ਅਸੀਂ ਅਖਬਾਰ ਪੜ੍ਹਿਆ ਵੀ ਸਾਡੇ ਜਿਹੜੇ ਪਿੰਡਾਂ ਦੀ ਮਲਕ, ਪੋਨਾ, ਅਲੀਗੜ੍ਹ, ਅਗਵਾੜ, ਗੁੱਜਰਾਂ ਦੀ ਪੰਜ ਸੌ ਗਿਆਰਾਂ ਏਕੜ ਆ ਜਿਹੜੀ ਇਹਦੇ ਖਸਰੇ ਨੰਬਰ ਆ ਜ਼ਮੀਨ ਦੇ, ਵੀ ਇਹ ਲੈਂਡ ਪੂਲਿੰਗ ਨੀਤੀ ਦੇ ਵਿੱਚ ਸਰਕਾਰ ਨੇ ਪਾ ਦਿੱਤੀ। ਸਾਨੂੰ ਤਾਂ ਉਸ ਦਿਨ ਪਤਾ ਲੱਗਿਆ ਜੀ।
ਸਭ ਤੋਂ ਵੱਧ ਜ਼ਮੀਨ ਹੈ ਅ, ਮਲਕ ਪਿੰਡ ਦੀ ਜਿਹੜੀ ਆਲੇ ਦੁਆਲੇ ਪਿੰਡਾਂ ਵਿੱਚੋਂ।
ਪਿੰਡ ਮਲਕ ਦੀ ਤਕਰੀਬਨ ਤਿੰਨ ਸੌ ਤੋਂ ਲੈ ਕੇ ਸਵਾ ਤਿੰਨ ਸੌ ਦੇ ਕਰੀਬ ਸਾਡੇ ਮਲਕ ਪਿੰਡ ਦੀ ਜ਼ਮੀਨ ਹੀ ਆ ਰਹੀ।
ਕਿਸਾਨ ਇਸ ਚੀਜ਼ ਨੂੰ ਰੈਡੀ ਕਿਉਂ ਨਹੀਂ ਹੋ ਰਹੇ ਹੈਗੇ ਵੀ ਲੈਂਡ ਪੂਲਿੰਗ ਨੂੰ ਲੈ ਕੇ, ਵਿੱਚ ਕੀ ਖਦਸ਼ਾ ਕਿਸ ਚੀਜ਼ ਨੂੰ ਲੈ ਕੇ ਜਤਾਇਆ ਜਾ ਰਿਹਾ ਵਾ?
ਨਹੀਂ ਜੀ, ਇਹ ਮਾਰੂ ਨੀਤੀ ਹੈ, ਕਿਸਾਨ ਮਾਰੂ ਨੀਤੀ ਹੈ ਜੀ, ਕਿਉਂਕਿ ਅਸੀਂ ਵਧੀਆ ਆਪਦੇ ਪਿੰਡਾਂ 'ਚ ਬੈਠੇ ਬੈਠੇ ਹਾਂ, ਅੱਧੇ ਅੱਧੇ ਕਿੱਲੇ ਦੇ ਸਾਡੇ ਘਰ ਆ ਜਿੱਥੇ ਅਸੀਂ ਬੈਠੇ ਹਾਂ। ਅਸੀਂ ਹਜ਼ਾਰ ਗਜ ਦਾ ਪਲਾਟ ਲੈ ਕੇ ਕੀ ਕਰਨਾ? ਨਾਲੇ ਅਸੀਂ ਜਿਹੜਾ ਪ- ਪੰਜਾਬ ਆ, ਇਹ ਹੈਗਾ ਜੀ ਕਿਸਾਨੀ ਸੂਬਾ ਵਾ ਜੀ, ਇਹਦੇ ਵਿੱਚ ਚ- ਖੇਤੀਬਾੜੀ ਸਭ ਤੋਂ ਵੱਧ ਹੁੰਦੀ ਆ, ਕਿਉਂਕਿ ਅਸੀਂ ਖੇਤੀਬਾੜੀ ਕਰਨ ਵਾਲੇ ਲੋਕ ਆ, ਕਿਉਂਕਿ ਨਾ ਕੋਈ ਇੱਥੇ ਕੋਈ ਇੰਡਸਟਰੀ ਆ, ਨਾ ਕੋਈ ਕੰਮਕਾਰ ਦਾ ਕੋਈ ਸਾਧਨ ਹੋਰ ਵੀ ਹੈਗਾ। ਪਰ ਸਾਨੂੰ ਜਿਹੜੀ ਆਪਣੀ ਜ਼ਮੀਨ ਆ, ਮਾਣ ਆ, ਪਿਆਰ ਆ, ਅਸੀਂ ਇਸੇ ਕਰਕੇ ਦੇਣੀ ਨਹੀਂ ਚਾਹੁੰਦੇ। ਅਸੀਂ ਕਿਸੇ ਕੀਮਤ 'ਤੇ ਵੀ ਜ਼ਮੀਨ ਸਰਕਾਰ ਨੂੰ ਨਹੀਂ ਦੇਵਾਂਗੇ।
ਜੇ ਸਰਕਾਰ ਠੇਕਾ ਵਧਾ ਦੇਵੇ, ਜਿਸ ਤਰੀਕੇ ਨਾਲ ਲੱਖ ਰੁਪਏ ਤੱਕ ਵੀ ਗੱਲ ਗਈ ਹੈ ਅ, ਵੀ ਜਿਹੜਾ ਲੱਖ ਰੁਪਇਆ ਵੀ ਠੇਕਾ ਦਿੱਤਾ ਜਾ ਸਕਦਾ ਹੈ, ਜ਼ਮੀਨ ਵੱਧ ਹੋਵੇਗੀ ਤਾਂ ਸਾਲ ਬਾਅਦ ਦਸ ਪਰਸੈਂਟ ਦਾ ਇਜ਼ਾਫਾ ਵੀ ਕੀਤਾ ਜਾਊਗਾ, ਫਿਰ?
ਨਹੀਂ, ਚਾਹੇ ਸਰਕਾਰ ਪੰਜ ਲੱਖ ਰੁਪਈਆ ਕਰ ਦੇਵੇ, ਅਸੀਂ ਤਾਂ ਵੀ ਨਹੀਂ ਦੇਣੀ। ਅਸੀਂ ਕਿਸੇ ਕੀਮਤ 'ਤੇ ਵੀ ਸਰਕਾਰ ਨੂੰ ਜ਼ਮੀਨ ਆ ਜਿਹੜੀ ਨਹੀਂ ਦੇਣੀ। ਹਾਂਜੀ, ਇਹ ਸਾਡਾ ਕੋਰਾ ਜਵਾਬ ਆ। ਅਸੀਂ ਸਾਡੀਆਂ ਪੰਚਾਇਤਾਂ ਵੱਲੋਂ, ਸਾਰੇ ਪਿੰਡ ਵੱਲੋਂ ਮਤੇ ਪਾ ਕੇ ਅਸੀਂ ਐਫੀਡੈਵਿਟ ਬਣਾ ਕੇ ਅਸੀਂ ਗਲਾਡਾ ਦੇ ਦਫ਼ਤਰ ਦੇ ਚੁੱਕੇ ਹਾਂ ਵੀ ਸਾਡੇ ਚਾਰੇ ਪਿੰਡਾਂ ਦੇ ਵਿੱਚੋਂ ਇੱਕ ਵੀ ਮਰਲਾ ਕੋਈ ਜ਼ਮੀਨ ਦੇਣ ਲਈ ਤਿਆਰ ਨਹੀਂ। ਤਾਂ ਵੀ ਸਾਡੇ ਬਾਵਜੂਦ ਵੀ ਸਰਕਾਰ ਕਰ ਰਹੀ ਆ ਵੀ ਅਸੀਂ ਜ਼ਮੀਨਾਂ ਲੈਣੀਆਂ ਜ਼ਮੀਨਾਂ, ਪਰ ਜ਼ਮੀਨਾਂ 'ਚ ਅਸੀਂ ਇਹਨਾਂ ਨੂੰ ਵੜਨ ਨਹੀਂ ਦੇਣਾ। ਇਹ ਸਾਡਾ ਫੈਸਲਾ ਜੀ।
ਜਿਵੇਂ ਬਾਈ ਜੀ ਕਹਿੰਦੇ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ, ਪਹਿਲਾਂ ਹੀ ਬੋਰਡ ਲਗਾ ਦਿੱਤੇ ਗਿਆ ਪਿੰਡ ਦੇ ਵਿੱਚ।
ਹਾਂਜੀ, ਪਹਿਲਾਂ ਅਸੀਂ ਬੋਰਡ ਲਗਾਤੇ ਆ। ਪਿੰਡ ਦੇ ਵਿੱਚ ਕੋਈ ਵੀ ਅਸੀਂ ਆਮ ਆਦਮੀ ਪਾਰਟੀ ਦਾ ਨਾ ਕੋਈ ਲੀਡਰ, ਨਾ ਕੋਈ ਸਰਕਾਰੀ ਨੁਮਾਇੰਦਾ ਅਸੀਂ ਵੜਨ ਨਹੀਂ ਦੇਵਾਂਗੇ ਜੀ।
ਲੇਕਿਨ ਉੱਥੇ ਇਹ ਵੀ ਕਿਹਾ ਜਾਂਦਾ, ਕਹਿੰਦੇ ਵੀ ਇਹ ਪਹਿਲਾਂ ਵਾਲੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਵੀ ਲੈਂਡ ਪੂਲਿੰਗ ਪਹਿਲਾਂ ਕੀਤੀ ਜਾ ਚੁੱਕੀ ਹੈ, ਵੀ ਅ, ਆਮ ਆਦਮੀ ਪਾਰਟੀ ਦੇ ਨਾਲ ਹੀ ਕਿਉਂ ਇੰਨਾ ਚੱਲ ਰਿਹਾ ਵਾ ਧੱਕਾ?
ਨਹੀਂ ਜੀ, ਇਸ ਤਰ੍ਹਾਂ ਤਾਂ ਪਹਿਲਾਂ ਨਹੀਂ ਹੋਇਆ, ਜਿਹੜਾ ਹੁਣ ਇਹ ਇੱਕ ਜ਼ਿਆਦਾ ਕਰ ਰਹੇ। ਇਹਨਾਂ ਤਾਂ ਕਿੰਨਾ ਦੇਖ ਲਓ ਵੀ ਪੈਂਹਠ ਸੱਤਰ ਹਜ਼ਾਰ ਏਕੜ ਇਕੱਠਾ ਹੀ ਕਰਤਾ ਅਤੇ ਉਹ ਐਡਾ ਵੱਡਾ ਤਾਂ ਕਦੇ ਪਹਿਲਾਂ ਅੱਜ ਤੱਕ ਨਾ ਸੁਣਿਆ ਨਾ ਦੇਖਿਆ ਵਾ, ਅਤੇ ਇੰਨੀ ਜ਼ਿਆਦਾ ਜਿਹੜੀ ਪੈਲੀ ਇਹ ਅਕਵਾਇਰ ਕਰ ਰਹੇ ਆ ਅਤੇ ਇੰਨੀ ਤਾਂ ਇਹ ਵਸੋਂ ਕਿੱਥੋਂ ਲੈ ਕੇ ਆਉਣਗੇ? ਇੰਨੀ ਵਸੋਂ ਕਿਵੇਂ ਹੋ ਸਕਦੀ ਹੈ? ਇੰਨੀ ਜ਼ਿਆਦਾ ਸੱਤਰ ਹਜ਼ਾਰ, ਪੈਂਹਠ ਤੋਂ ਸੱਤਰ ਹਜ਼ਾਰ ਏਕੜ ਪੰਜਾਬ ਦੀ ਮੰਨ ਲਓ ਅਕਵਾਇਰ ਹੋ ਗਈ ਤਾਂ ਇੰਨੀ ਵਸੋਂ ਕਿੱਥੋਂ ਆਊਗੀ? ਇਹ ਤਾਂ ਬਿਲਕੁਲ ਇਹ ਬਹੁਤ ਜ਼ਿਆਦਾ ਗਲਤ ਸਰਕਾਰ ਨੇ ਨੀਤੀ ਅਪਣਾਈ ਹੈ, ਬਹੁਤ ਜ਼ਿਆਦਾ ਗਲਤ ਆ।
ਲੱਗਦਾ ਨਹੀਂ ਹੈਗਾ ਕਿ ਜਿਹੜੀ ਕਰੋੜਾਂ ਦੀ ਜ਼ਮੀਨ ਸੀਗੀ ਉਹ ਜਦੋਂ ਅ, ਸਰਕਾਰ ਦੇ ਹੱਥ ਜਾਊਗੀ ਜਾਂ ਸਰਕਾਰ ਉਸ ਨੂੰ ਡਿਵੈਲਪ ਕਰੂਗੀ ਤਾਂ ਉਹਦੇ ਵਿੱਚ ਕਿਸਾਨਾਂ ਦਾ ਵੀ ਕੋਈ ਫਾਇਦਾ ਹੋ ਸਕਦਾ ਹੈ?
ਨਹੀਂ ਜੀ, ਕਿਸਾਨ ਦਾ ਤਾਂ ਉਹਦੇ 'ਚ ਕੋਈ ਫਾਇਦਾ ਨਹੀਂ ਗਾ। ਮੰਨ ਕੇ ਚੱਲੋ ਕਿਸੇ ਦਾ ਆਪਾਂ ਰੁਜ਼ਗਾਰ ਮਾਰ ਕੇ ਇਹ 'ਚ ਫਾਇਦਾ ਕਿਵੇਂ ਹੋ ਸਕਦਾ?
ਕਿਸੇ ਮੰਨ ਲਓ ਆਪਾਂ ਦੁਕਾਨਦਾਰ ਦੀ ਦੁਕਾਨ ਖੋਲ੍ਹ ਗਏ ਅਤੇ ਉਹਨੂੰ ਕਹਿ ਦਈਏ ਤੈਨੂੰ ਅਸੀਂ ਉਹਦਾ ਕਿਰਾਇਆ ਦੇ ਦਿਆਂਗੇ ਅਤੇ ਉਹਦਾ ਰੁਜ਼ਗਾਰ ਖੋਲ੍ਹ ਗਏ ਅਤੇ ਉਹਦਾ ਫਾਇਦਾ ਇਹ ਕਿਸੇ ਤਰੀਕੇ ਵੀ ਫਾਇਦਾ ਨਹੀਂ ਦਿਸ ਰਿਹਾ ਇਹਦੇ 'ਚ ਤਾਂ ਕੋਈ ਫਾਇਦਾ ਨਹੀਂ ਹੈ। ਜਦੋਂ ਆਪਾਂ ਰੁਜ਼ਗਾਰ ਹੀ ਖੋਲ੍ਹਿਆ ਫਿਰ ਫਾਇਦਾ ਕਾਹਦਾ ਹੋ ਗਿਆ?
ਜਾਣੀ ਕਿ ਕਿੱਤਾ ਜਿਹੜਾ ਕਿਸਾਨ ਕਿਸਾਨੀ ਮੇਨ ਹੈ।
ਬਿਲਕੁਲ ਜੀ, ਰੀੜ੍ਹ ਦੀ ਹੱਡੀ ਆ ਜਿਹੜੀ ਕਿਸਾਨੀ ਆ ਨਾ, ਜਿਹੜੀ ਖੇਤੀਬਾੜੀ ਆ, ਇਹ ਪੰਜਾਬ ਦੀ ਰੀੜ੍ਹ ਦੀ ਹੱਡੀ ਆ। ਇਹਦੇ ਤੋਂ ਹੀ ਸਾਰਾ ਕਾਰੋਬਾਰ, ਸਾਰਾ ਕੁਛ, ਸਾਰੀ ਦੁਕਾਨਦਾਰੀ, ਜੋ ਬਾਜ਼ਾਰ, ਸਾਰਾ ਕੁਛ, ਮੰਨ ਲਓ ਇਕੋਨਮੀ ਸਾਰੀ ਖੜ੍ਹੀ ਹੋਈ ਇਹਦੇ 'ਤੇ ਆ, ਖੇਤੀਬਾੜੀ 'ਤੇ ਹੀ ਖੜ੍ਹੀ ਆ। ਖੇਤੀਬਾੜੀ ਦੇ ਸਿਰ 'ਤੇ ਹੀ ਸਾਰਾ ਕੰਮ ਚੱਲ ਰਿਹਾ ਵਾ ਅਤੇ ਜੇ ਆਪਾਂ ਇਹਨੂੰ ਹੀ ਖਤਮ ਕਰ ਦਿਆਂਗੇ ਤਾਂ ਮੰਨ ਲਓ ਸਾਰਾ ਕੁਛ ਹੀ ਖਤਮ ਹੋ ਜੂ। ਫਿਰ ਤਾਂ ਦੁਕਾਨਦਾਰੀਆਂ ਵੀ ਖਤਮ ਹੋ ਜਾਣਗੀਆਂ, ਬਾਜ਼ਾਰ ਵੀ ਖਤਮ ਹੋ ਜਾਣਗੇ, ਸਾਰਾ ਕੁਛ ਚੱਲਦਾ, ਕਿਉਂਕਿ ਇਹ ਮੇਨ ਇੱਥੋਂ ਹੀ ਸ਼ੁਰੂ ਹੁੰਦਾ ਵਾ, ਇਕੋਨਮੀ ਸਾਰੀ ਸ਼ੁਰੂ ਹੀ ਖੇਤੀ ਤੋਂ ਹੁੰਦੀ ਹੈ ਜੀ।
ਉਹ ਵੀ ਤੁਸੀਂ ਅ, ਇੰਨੀ ਉਮਰ ਹੋ ਗਈ, ਦੇਖਿਆ ਕਦੇ ਇਸ ਤਰੀਕੇ ਦੇ ਨਾਲ ਲੈਂਡ ਪੂਲਿੰਗ ਹੁੰਦਿਆਂ ਹੋਇਆ?
ਨਾ ਜੀ, ਮੇਰੀ ਜ਼ਿੰਦਗੀ ਦਾ ਕਦੇ ਨਹੀਂ ਹੋਇਆ ਜੀ, ਪਰ ਉਹ ਖੰਡ ਮਿੱਲ ਵਾਲਾ ਹੋਇਆ, ਉਹ ਵੀ ਅਜੇ ਤੱਕ ਵਿਹਲਾ ਪਿਆ। ਅਜੇ ਵੀ ਉੱਥੇ ਇੱਕ ਦੋ ਘਰ ਬਣੇ ਆ, ਬਾਕੀ ਸਾਰਾ ਬੇਆਬਾਦ ਪਿਆ ਜੀ। ਇਸ ਲਈ ਇਸ ਨੀਤੀ ਦੀ ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਸਰਕਾਰ ਨੂੰ ਇਹ ਨੀਤੀ ਵਾਪਸ ਲੈਣੀ ਚਾਹੀਦੀ ਹੈ। ਜੇ ਨਹੀਂ ਲਊ, ਅਸੀਂ ਓਨਾ ਚਿਰ ਇਹਦਾ ਵਿਰੋਧ ਕਰਾਂਗੇ ਔਰ ਪਿੰਡ 'ਚ ਕਿਸੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਕਿਸੇ ਵੀ ਲੀਡਰ ਸਾਹਿਬਾਨ ਨੂੰ ਨਹੀਂ ਵੜਨ ਦਿੱਤਾ ਜਾਵੇਗਾ।
ਤੇ ਜਿਹੜੀਆਂ ਬਾਕੀ ਪਾਰਟੀਆਂ ਹੈਗੀਆਂ ਨੇ ਅ, ਉਹਨਾਂ ਨੂੰ ਅ, ਕਿਸੇ ਤਰੀਕੇ ਰੋਕਿਆ ਨਹੀਂ ਜਾਊਗਾ?
ਉਹ ਸਾਰੀਆਂ ਪਾਰਟੀਆਂ ਸਮਰਥਨ ਕਰਦੀਆਂ ਜੀ। ਜੇ ਇਹ ਵੀ ਵਾਪਸ ਲੈ ਕੇ ਆਮ ਆਦਮੀ ਪਾਰਟੀ ਵੀ ਇਹ ਨੀਤੀ ਵਾਪਸ ਲੈ ਲਵੇ, ਇਸ ਦਾ ਸਮਰਥਨ ਕਰਨ, ਠੀਕ ਹੈ, ਫਿਰ ਕੋਈ ਇਤਰਾਜ਼ ਨਹੀਂ। ਪਰ ਜੇ ਸਾਨੂੰ ਮਾਰਨਗੇ ਤਾਂ ਫੇਰ ਥੋੜ੍ਹੀ ਅਸੀਂ ਕਰਾਂਗੇ ਉਹਦਾ ਸਮਰਥਨ। ਫਿਰ ਬਿਲਕੁਲ ਇਹਦੇ ਬਾਰੇ ਰੋਕ ਹੈ, ਅਸੀਂ ਜਿੱਥੋਂ ਤੱਕ ਹੋਊਗਾ ਰੋਕਾਂਗੇ ਇਹਨਾਂ ਨੂੰ।
ਨਹੀਂ, ਅ, ਚਲੋ ਮੰਨ ਲੈਂਦੇ ਹਾਂ ਇਸ ਚੀਜ਼ ਨੂੰ ਤੁਸੀਂ ਰੋਕਣ ਦੀ ਗੱਲ ਕਰਦੇ ਪਏ ਹੋ। ਅ, ਆਮ ਆਦਮੀ ਪਾਰਟੀ ਦਾ ਸਰਕਾਰ ਦਾ ਇਹ ਕਹਿਣਾ ਆ ਕਿ ਧੱਕਾ ਕਿਸੇ ਨਾਲ ਕੀਤਾ ਨਹੀਂ ਜਾਣਾ ਹੈਗਾ, ਵੀ ਧੱਕੇ ਦੇ ਨਾਲ ਜ਼ਮੀਨ ਲਈ ਜਾਓ। ਜੇ ਤੁਹਾਡਾ ਮਨ ਕਰ ਰਿਹਾ ਵਾ ਵੀ ਲੱਗਦਾ ਹੈ ਕਿ ਲੈਂਡ ਪੂਲਿੰਗ 'ਚ ਜ਼ਮੀਨ ਦੇਣੀ ਚਾਹੀਦੀ ਹੈ, ਤੁਸੀਂ ਦੇ ਸਕਦੇ ਹੋ, ਨਹੀਂ ਤਾਂ ਧੱਕਾ ਨਹੀਂ ਹੋਵੇਗਾ।
ਅਸੀਂ ਸਮੁੱਚੇ ਸੌ ਪਰਸੈਂਟ ਜਿਨ੍ਹਾਂ ਦੀ ਜ਼ਮੀਨ ਆਈ ਹੈ, ਸਾਰਿਆਂ ਨੇ ਐਫੀਡੇਵਿਟ ਲਿਖ ਕੇ ਗਲਾਡਾ ਵਾਲਿਆਂ ਦੇ ਦਫ਼ਤਰ ਵੀ, ਐਸ ਡੀ ਐਮ ਦਫ਼ਤਰ ਵੀ, ਬਕਾਇਦਾ ਅਫਸਰ ਸਾਹਿਬਾਨ ਤੋਂ ਟੈਸਟ ਕਰਵਾ ਕੇ ਦਿੱਤੇ ਆ ਕਿ ਅਸੀਂ ਜ਼ਮੀਨ ਨਹੀਂ ਦੇਣੀ। ਫਿਰ ਸਾਡੇ ਨੰਬਰ ਕੱਢ ਦੇਣ। ਉਹ ਤਾਂ ਦੁਬਾਰਾ ਫੇਰ ਮਤਲਬ ਕਿ ਪਟਵਾਰੀ ਜਾਂ ਕਾਨੂੰਗੋ ਸਾਹਿਬ ਨੂੰ ਭੇਜਿਆ ਬਈ ਸਮਝਾਓ। ਸਮਝਾਉਣਾ ਸਾਨੂੰ ਕੀ ਆ, ਸਰਕਾਰ ਦਾ ਥੋੜ੍ਹੀ ਪਤਾ ਹੁੰਦਾ ਵੀ ਪੱਕਾ ਵੀ ਇੱਥੇ ਰਾਜ ਆ, ਵੀ ਰਾਜਿਆਂ ਦਾ ਰਾਜ ਆ ਤੇ ਇਹੀ ਰਹਿਣਾ। ਕੱਲ੍ਹ ਨੂੰ ਨਾ ਹੋਇਆ ਕੀ ਹੋਊਗਾ? ਅਸੀਂ ਤਾਂ ਪਹਿਲਾਂ ਹੀ ਰੁਪਈਆ ਰੁਪਈਆ ਜੋੜ ਕੇ ਥੋੜ੍ਹੀ ਬਹੁਤੀ ਜ਼ਮੀਨ ਹਰ ਕਿਸਾਨ ਨੇ ਲਈ ਆ, ਮਿਹਨਤ ਕੀਤੀ ਆ, ਤੇ ਜੇ ਇੱਕਦਮ ਆ ਕੇ ਖੋਹ ਲੈਣਗੇ ਫਿਰ ਕੀ ਕਰਾਂਗੇ? ਮਰਨ ਬਰਾਬਰ ਹੋ ਗਿਆ ਸਾਡਾ ਤਾਂ। ਤੇ ਉਦੋਂ ਜ਼ਰੂਰ ਭੁੱਖੇ ਜੋ ਮਰਨਾ ਤੇ ਪਹਿਲਾਂ ਗਲ ਪੈ ਕੇ ਹੀ ਮਰ ਲਾਂਗੇ, ਫਿਰ ਨਾਲੇ ਮਾਰਾਂਗੇ ਕਿਸੇ ਨੂੰ।
ਜਾਣੀ ਕਿ ਪੈਰ ਨਹੀਂ ਰੱਖਣ ਦੇਣਾ ਜ਼ਮੀਨ ਦੇ ਵਿੱਚ।
ਨਹੀਂ ਜੀ ਨਹੀਂ, ਬਿਲਕੁਲ ਹੀ ਨਹੀਂ। ਅਸੀਂ ਮਤਲਬ ਕਿ ਇਸ ਮਾਲਕ ਦੀ ਜ਼ਮੀਨ ਹੈ ਜਿਹੜੀ ਬਿਲਕੁਲ ਹੀ ਵੈਰ ਨਹੀਂ ਕਰਨ ਦੇਵਾਂਗੇ।
ਉਹ ਵੀ ਇਹ ਲੱਗਦਾ ਨਹੀਂ ਵੀ ਜੇ ਇੰਨਾ ਅ, ਤੱਤੇ ਸੁਭਾਅ ਦੇ ਨਾਲ ਚੱਲਾਂਗੇ ਤਾਂ ਨੁਕਸਾਨ ਹੋ ਸਕਦਾ ਹੈ, ਚਾਹੇ ਕਿਸਾਨੀ ਦਾ ਹੋਵੇ ਜਾਂ ਪੰਜਾਬ ਦਾ ਹੋਵੇ ਜਾਂ ਕਿਸੇ ਦਾ ਵੀ ਹੋਵੇ?
ਕੋਈ ਗੱਲ ਨਹੀਂ ਜੀ, ਆਹ ਲੋਕ ਮਰੀ ਜਾਂਦੇ ਆ, ਉਂਝ ਵੀ ਮਰਦੇ ਆ। ਜੇ ਇਸ ਤਰ੍ਹਾਂ ਮਰ ਜਾਂਗੇ, ਸਾਡੇ ਬਜ਼ੁਰਗਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ। ਮੇਰੀ ਆਪਣੀ ਦਾਦਾ ਜੀ ਦੀ ਅੱਸੀ ਹਜ਼ਾਰ ਦੀ ਸਨ ਉੱਨੀ ਸੌ ਤੇਰਾਂ 'ਚ ਜ਼ਮੀਨ ਜ਼ਬਤ ਹੋਈ ਸੀ, ਜਿਹੜੀ ਅਜੇ ਤੱਕ ਬਹਾਲ ਨਹੀਂ ਹੋਈ, ਤੇ ਅਸੀਂ ਕਿਹੜਾ ਭੁੱਖੇ ਮਰ ਗਏ?
ਅਸੀਂ ਹੁਣ ਵੀ ਮਤਲਬ ਉਸ ਚੀਜ਼ ਦਾ ਅੰਗਰੇਜ਼ਾਂ ਦਾ ਵਿਰੋਧ ਕੀਤਾ, ਉਹਨਾਂ ਨੂੰ ਭਜਾਇਆ, ਇਹ ਕਾਲੇ ਅੰਗਰੇਜ਼ ਆ ਗਏ, ਇਹ ਉਦੋਂ ਵੀ ਮਾੜੇ ਹੋ ਗਏ।
ਜਿਹੜੀ ਉਹ ਜ਼ਮੀਨ ਮੁੜ ਕੇ ਮਿਲੀ ਨਹੀਂ, ਫਿਰ ਇਹ ਬਾਅਦ ਚ ਮਿਹਨਤ ਕਰਕੇ ਕਮਾਈ ਗਈ ਸੀ ਸਾਰੀ ਇਹ?
ਹਾਂਜੀ ਹਾਂ, ਸਾਰੀ ਕਮਾਈ ਗਈ ਹੈ, ਬਜ਼ੁਰਗਾਂ ਨੇ ਮਿਹਨਤ ਕੀਤੀ, ਦੁਬਾਰਾ ਫੇਰ ਨਵੇਂ ਸਿਰੇ ਅਸੀਂ ਉੱਠੇ, ਦੁਬਾਰਾ ਮਤਲਬ ਕਮਾਈ ਕੀਤੀ ਅਸੀਂ। ਉਹਦਾ ਕੋਈ ਵੀ ਨਹੀਂ ਮੇਰੇ ਕੋਲੇ ਹੁਣ ਹੈ ਨਹੀਂ, ਲਿਖਤੀ ਰਿਕਾਰਡ ਪਿਆ।
ਤੇ ਜਿਹੜੇ ਨੌਜਵਾਨ ਨੇ ਉਹ ਕਹਿੰਦੇ ਵੀ ਖੇਤੀ ਕਰਨਾ ਨਹੀਂ ਚਾਹੁੰਦੇ, ਕਈ ਨੌਜਵਾਨ ਤਾਂ ਤਾਂ ਕਰਕੇ ਬਾਹਰ ਭੱਜਦੇ ਪਏ ਨੇ ਪਿੰਡਾਂ ਦੇ ਵਿੱਚੋਂ।
ਬਾਹਰ ਜੀ ਖੇਤੀ ਦੇ ਉਹਨਾਂ ਨਾਲ ਲਾਹੇਵੰਦ ਨਹੀਂ ਹੈ। ਜਿਵੇਂ ਖੇਤੀ ਹੈ ਹੁਣ ਰਲ ਮਿਲ ਕੇ ਜਿਵੇਂ ਇਹ ਸਾਰੇ ਕਰਦੇ ਆ, ਉਹ ਲਾਹੇਵੰਦ ਹੈ, ਵਧੀਆ। ਮਤਲਬ ਕਿ ਇੱਥੇ ਮਲਕ ਦੇ ਵਿੱਚ ਤਿੰਨ ਫਸਲਾਂ ਹੁੰਦੀਆਂ, ਆਲੂਆਂ ਦੀ ਹੁੰਦੀ ਹੈ, ਝੋਨੇ ਦੀ ਹੁੰਦੀ ਹੈ, ਮੂੰਗੀ ਜਾਂ ਮੱਕੀ ਬੀਜੀ ਜਾਂਦੀ ਹੈ, ਉਹਦੇ ਲਈ ਵਧੀਆ। ਉਹ ਜਿਹੜੀਆਂ ਛੋਟੇ ਹੋ ਗਏ ਨਾ, ਉਹ ਤਾਂ ਬਾਹਰ ਜਾਂਦੇ ਆ। ਮੈਂ ਖੁਦ ਆਪ, ਮੇਰੀ ਸੱਤਰ ਸਾਲ ਦੀ ਉਮਰ ਹੈ, ਮੈਂ ਖੇਤੀ ਕਰਦਾ,
ਹਲੇ ਵੀ ਕਰਦੇ ਹੋ?
ਅਜੇ ਵੀ ਕਰਦਾ, ਪਰ ਬੱਚੇ ਮੇਰੇ ਬਾਹਰ ਨੇ।
ਚਾਹੁੰਦੇ ਵੀ ਬੱਚੇ ਆਉਣ ਵਾਪਸ ਖੇਤੀ ਕਰਨ?
ਹਾਂਜੀ ਕਰਨਗੇ, ਜਦ ਨੂੰ ਆਉਣਾ ਤਾਂ ਆਪਣੇ ਘਰੇ ਹੀ ਹੈ ਨਾ। ਮੈਂ ਵੀ ਪਹਿਲਾਂ ਬਾਹਰ ਗਿਆ, ਮੈਂ ਵੀ ਆਉਣਾ, ਮੈਂ ਕਰਦਾ। ਤੇ ਇਸ ਕਰਕੇ ਇਹ ਨੀਤੀ ਬਹੁਤ ਹੀ ਮਾੜੀ ਹੈ, ਸਰਕਾਰ ਨੇ ਦੇਣਾ ਕੁਝ ਨਹੀਂ ਗਾ, ਸਾਤੋਂ ਖੋਹਣ ਦੇ ਪਈ ਹੈ। ਜਿਹੜੀ ਅਸੀਂ ਪੁਸ਼ਤ ਦਰ ਪੁਸ਼ਤ ਕਮਾਈ ਕੀਤੀ ਸੀਗੀ। ਇਹ ਜਿਹੜਾ ਸਾਡਾ ਨਗਰ ਹੈ ਨਾ, ਪਹਿਲਾਂ ਸਾਡਾ ਲੰਮੇ ਪਿੰਡ ਸੀ। ਜਦੋਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਉੱਥੇ ਆਏ ਸੀ, ਉਹਨਾਂ ਨੂੰ ਅਜੇ ਵੀ ਸਾਡਾ ਢਿੱਲਵਾਂ ਦਾ ਚੁਬਾਰਾ ਉੱਥੇ ਹੈ, ਵੱਡੇ ਪੁਰਖਿਆਂ ਦਾ। ਅਸੀਂ ਉੱਥੋਂ ਫਿਰ ਮੁਸਲਮਾਨ ਤੰਗ ਕਰਦੇ ਸੀ, ਇਹ ਪਿੰਡ ਮੁੱਲ ਖਰੀਦਿਆ।
ਅੱਛਾ, ਆਪ ਮੁੱਲ ਖਰੀਦ ਕੇ ਤਿਆਰ ਕੀਤਾ।
ਹਾਂ, ਸਾਡੇ ਵੱਡੇ ਪੁਰਖਿਆਂ ਨੇ, ਸਾਰਿਆਂ ਦੇ ਜਿੰਨੇ ਵੱਡੇ ਸੀਗੇ, ਇਹ ਪਿੰਡ ਫਿਰ ਵਸਾਇਆ। ਇਹ ਦੇਖੋ ਤੁਸੀਂ ਗੁਰੂ ਸਾਹਿਬ ਦੇ ਉੱਥੋਂ ਵੀ ਇੱਥੋਂ ਵੀ ਬੜੀਆਂ ਸਰਕਾਰਾਂ ਆਈਆਂ, ਪਰ ਨਹੀਂ ਇੰਨਾ ਜਿਹੜਾ ਜਿਵੇਂ ਤੁਗਲਕੀ ਫਰਮਾਨ ਹੈ, ਇਹੋ ਜਿਹਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ। ਬਹੁਤ ਮਾਰੂ ਨੀਤੀ ਹੈ ਔਰ ਅਸੀਂ ਬਿਲਕੁਲ ਹੀ ਇਹਦੀ
ਯਾਨੀ ਕਿ ਤੁਸੀਂ ਇਸ ਚੀਜ਼ ਨੂੰ ਸੋਚਿਆ ਨਹੀਂ ਹੋਊਗਾ ਵੀ ਸਰਕਾਰ ਆਊਗੀ, ਕੋਈ ਬਦਲਾਵ ਆਊਗਾ, ਬਦਲਾਅ ਦੀ ਜਗ੍ਹਾ ਤੇ ਕੁਝ ਹੋਰ ਤੁਹਾਨੂੰ ਇਹ ਜਿਹੜਾ ਸਰਪ੍ਰਾਈਜ਼ ਮਿਲ ਗਿਆ ਇਸ ਚੀਜ਼ ਦਾ।
ਨਹੀਂ ਜੀ। ਬਦਲਾਅ ਵਾਲੇ ਜਿਹੜੇ ਸੀਗੇ ਆ ਬੈਠੇ, ਬਹੁਤ ਬਦਲਾਅ ਵਾਲੇ ਬੈਠੇ ਇੱਥੇ ਵਿੱਚ ਹੀ, ਤੁਹਾਨੂੰ ਦੱਸ ਦੇਣਗੇ ਆਪਣੇ ਆਪ। ਅਸੀਂ ਤਾਂ ਪਹਿਲਾਂ ਜ਼ਿੰਦਗੀ 'ਚ ਇਹ ਦੇਖੇ ਆ, ਅਸੀਂ ਇਹਨਾਂ ਦੇ ਸਮਰਥਕ ਵੀ ਹੈ ਨਹੀਂ ਮੁੱਢ ਤੋਂ, ਕਿਉਂਕਿ ਨਵੇਂ ਆ, ਜਿਹੜਾ ਉਮਰ ਦੇ ਹਿਸਾਬ ਨਾਲ ਹੀ ਕੁਛ ਚੱਲਦਾ। ਠੀਕ ਹੈ, ਜਿਹੜਾ ਕੰਮਕਾਰ ਕਰਨਾ ਨਵਿਆਂ ਮੁੰਡਿਆਂ ਨੇ ਕਰਨਾ।
ਨਵੇਂ ਮੁੰਡੇ ਮੂਹਰੇ ਲੱਗੇ ਆ ਉਹ।
ਹਾਂਜੀ ਹਾਂ, ਹੁਣ ਇਹਨਾਂ ਦਾ ਸਾਰਿਆਂ ਦਾ ਇਹ ਕਰਦੇ, ਅਸੀਂ ਇਹਨਾਂ ਦੇ ਨਾਲ ਹੈ, ਮਗਰ ਹੈ, ਜਿੱਥੋਂ ਤੱਕ ਵੀ ਹੋਵਾਂਗੇ। ਹਾਂ, ਜੇ ਕੋਈ ਉਸ ਤਰ੍ਹਾਂ ਦੀ ਗੱਲ ਹੁੰਦੀ ਆ ਫਿਰ ਅਸੀਂ ਮੂਹਰੇ ਹਾਂ।
ਠੀਕ ਹੈ। ਤੁਹਾਡੀ ਵੀ ਜ਼ਮੀਨ ਆਈ ਹੈ ਜੀ ਇਸ ਪੂਲਿੰਗ ਦੇ ਵਿੱਚ?
ਹਾਂਜੀ, ਮੇਰੀ ਡੇਢ ਕਿੱਲਾ।
ਕਿੰਨੀ ਕਿੰਨੀ ਜ਼ਮੀਨ ਆਈ ਹੋਈ ਹੈ? ਤੇ ਫਿਰ ਇਹ ਜਿਸ ਤਰੀਕੇ ਨਾਲ ਕਹਿੰਦੇ ਵੀ ਕਹਿੰਦੇ ਜਿੰਨਾ ਕੋਲੇ ਜ਼ਮੀਨ ਘੱਟ ਹੈ ਵੀ ਉਹਨਾਂ ਦੇ ਤਾਂ ਲਾਹੇਬੰਦੀ ਬਹੁਤ ਹੈ, ਵੀ ਜਿਨ੍ਹਾਂ ਦੇ ਸੌ ਸੌ ਕਿੱਲਾ ਆਇਆ ਹੋਇਆ ਵੀ ਉਹ ਵੀ ਲੈਂਡ ਪੂਲਿੰਗ ਦੇ ਵਿੱਚ ਖੁਸ਼ੀ ਮਨਾ ਰਹੇ ਨੇ, ਬਹੁਤ ਜਗ੍ਹਾ ਤੇ ਕਹਿੰਦੇ ਸਮਰਥਕ ਮਿਲ ਵੀ ਚੁੱਕੇ ਨੇ ਲੈਂਡ ਪੂਲਿੰਗ ਦੇ ਲਈ।
ਜਿਹੜੇ ਮਿਨਿਸਟਰ ਸਾਨੂੰ ਕਹਿੰਦੇ ਵੀ ਸਾਨੂੰ ਇਹ 'ਚ ਬਹੁਤ ਜ਼ਿਆਦਾ ਫਾਇਦਾ, ਸਾਡੇ ਨਾਲ ਤਬਾਦਲਾ ਕਰ ਲੈਣ, ਅਸੀਂ ਉਹਨਾਂ ਦੀ ਜ਼ਮੀਨ 'ਤੇ ਕਾਬਜ਼ ਹੋਏ ਹਾਂ, ਉਹ ਆ ਕੇ ਲੈਂਡ ਪੂਲਿੰਗ ਹੀ ਦੇ ਦੇਣ। ਅਸੀਂ ਉਹਨਾਂ ਨੂੰ ਕਦੋਂ ਰੋਕਿਆ? ਇਸ ਕੰਮ 'ਤੇ ਹੋਣ ਨਾ, ਆਪਦੀ ਜ਼ਮੀਨ ਵਿੱਚ ਦੇਣ, ਸਾਡੀ ਨੂੰ ਕਿਉਂ ਛੇੜਦੇ ਹੋ?
ਨੰਬਰ ਦੋ, ਤੁਸੀਂ ਉਧਰ ਸਵਾਲ ਕੀਤਾ ਸੀ ਵੀ ਤੁਹਾਡੇ ਬੱਚੇ ਬਾਹਰ ਚਲੇ ਗਏ, ਬੱਚੇ ਪਰਮਾਨੈਂਟਲੀ ਨਹੀਂ ਗਏ। ਕਿਸੇ ਸਰਕਾਰ ਦਾ ਜਿਸ ਤਰ੍ਹਾਂ ਭਗਵੰਤ ਮਾਨ ਦਾ ਸਿਰ ਘੁੰਮਿਆ, ਉਸ ਤਰ੍ਹਾਂ ਕੈਨੇਡਾ, ਅਮਰੀਕਾ, ਜਾਪਾਨ, ਇੰਗਲੈਂਡ ਇਹਨਾਂ ਦਾ ਵੀ ਘੁੰਮ ਸਕਦਾ। ਕਦੇ ਵੀ ਸਾਡੇ ਬੱਚੇ ਵਾਪਸ ਆ ਸਕਦੇ। ਅਸੀਂ ਕਿਹੜਾ ਵੇਚੇ ਹੋਏ ਉਹਨਾਂ ਨੂੰ? ਸਾਡੇ ਬੱਚੇ, ਅਸੀਂ ਬੱਚਿਆਂ ਦੀ ਖਾਤਰ ਕਰਦੇ ਹਾਂ, ਸਾਡੇ ਬੱਚੇ ਫਿਰ ਵੀ ਆ ਸਕਦੇ, ਜ਼ਰੂਰੀ ਨਹੀਂ ਹੈ।
ਨਹੀਂ, ਜਿਸ ਦੇ
ਅਗਰ ਬੱਚਿਆਂ ਨੂੰ ਬਾਹਰ ਜਾਣ ਦਾ ਜਾਣਾ ਪਿਆ ਸਿਰਫ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਅਗਰ ਰੁਜ਼ਗਾਰ ਹੁੰਦਾ ਸਾਡੇ ਇੱਥੇ ਬੱਚੇ ਕੰਮ ਕਰਦੇ, ਸੱਤ ਹਜ਼ਾਰਾਂ ਦੂਰ ਦੂਰ ਕਿਉਂ ਜਾਂਦੇ? ਜਿਹੜੇ ਮੰਤਰੀ ਅੱਜ ਮੈਕ ਫੜ ਕੇ ਕਹਿੰਦੇ ਆ ਅਕਾਲੀ ਦਲ ਹੋ ਗਿਆ, ਫਲਾਨਾ ਹੋ ਗਿਆ, ਧਮਕੜਾ ਹੋ ਗਿਆ, ਫਲਾਨੀ ਪਾਰਟੀ ਆ, ਉਹ ਸਾਨੂੰ ਚੱਕਦੇ ਆ, ਚੱਕਣ ਵਾਲਾ ਕੋਈ ਨਹੀਂ। ਅੱਜ ਮੀਡੀਆ ਦਾ ਜ਼ਮਾਨਾ, ਕਿਹੜਾ ਕਿਸੇ ਨੂੰ ਚੱਕਦਾ?
ਜਿਵੇਂ ਤੁਸੀਂ ਕਹਿੰਦੇ ਪਏ ਹੋ ਵੀ ਸਰਕਾਰ ਦੀ ਨੀਤਾਂ ਕਰਕੇ ਹੋਇਆ ਵਾ, ਸਰਕਾਰ ਕਹਿ ਦੇਵੇ ਵੀ ਜੇ ਸਰਕਾਰ ਇਹ ਕਹਿ ਦੇਵੇ ਵੀ ਉਸ ਤੋਂ ਪਹਿਲਾਂ ਵੀ ਬੱਚੇ ਬਾਹਰ ਜਾਂਦੇ ਸੀ, ਜ਼ਰੂਰੀ ਨਹੀਂ ਸਾਡੇ ਬਾਹਰ ਨੂੰ।
ਉਦੋਂ ਬੱਚੇ ਜਾਂਦੇ ਸੀ ਵਿਆਹ ਦੇ ਬੇਸ ਤੇ, ਕੋਈ ਸੌ ਚੋਂ ਇੱਕ ਅੱਧਾ ਜਾਂਦਾ ਸੀ। ਹੁਣ ਤਾਂ ਤੁਸੀਂ ਆਈਲੈਟ ਕਰਾਇਆ ਬੱਚੇ ਨੂੰ, ਬਾਅਦ ਬੱਚੇ ਦੇ ਲੈਵਲ ਦਾ ਰੁਜ਼ਗਾਰ ਹੀ ਹੈ ਨਹੀਂ। ਪੰਜਾਬ ਦੇ ਵਿੱਚੋਂ ਬੱਤੀ ਪਰਸੈਂਟ ਫਰਮਾਂ ਹਿਮਾਚਲ ਚਲੀਆਂ ਗਈਆਂ, ਉਹਦਾ ਰਿਸਪੌਂਸਿਬਲ ਕੌਣ ਆ? ਕੋਈ ਨਹੀਂ। ਉਹਦਾ ਰਿਸਪੌਂਸਿਬਲ ਹੈ। ਬੱਤੀ ਪਰਸੈਂਟ ਫਰਮਾਂ ਸਾਡੀਆਂ ਇੱਥੋਂ ਚਲੀਆਂ। ਅੱਜ ਅਸੀਂ ਬਿਜਲੀ ਬੋਰਡ ਦੇ ਵਿੱਚ ਭਰਤੀ ਕੀਤੀ ਆ, ਗਿਆਰਾਂ ਹਜ਼ਾਰ ਬੰਦਾ ਭਰਤੀ ਕੀਤਾ, ਜਿਹਦੇ ਵਿੱਚੋਂ ਅਠਾਸੀ ਪਰਸੈਂਟ ਬੰਦੇ ਹਰਿਆਣਾ, ਯੂਪੀ ਦੇ ਭਰਤੀ ਕੀਤੇ ਆ। ਜੇ ਰੁਜ਼ਗਾਰ ਹੁੰਦਾ ਸਾਡੇ ਬੱਚਿਆਂ ਨੂੰ ਕਿਉਂ ਨਹੀਂ ਦਿੰਦੇ ਉਹ? ਸਾਡੇ ਕੋਲ ਰੁਜ਼ਗਾਰ ਹੋਏ, ਕੋਈ ਅਲਟਰਨੇਟ ਤਾਂ ਦਿਓ ਉਸ ਚੀਜ਼ ਦਾ। ਅਸੀਂ ਅਲਟਰਨੇਟ ਲੱਭਦੇ ਹਾਂ, ਅਲਟਰਨੇਟ ਸਾਨੂੰ ਦਿੱਤਾ, ਸਾਡੀ ਪਹਿਲੀ ਵੀ ਰੋਟੀ ਖੋਈ ਜਾਂਦੇ ਆ। ਗਾਂਧੀਵਾਦੀ ਬਣ ਕੇ ਹੁਣ ਸਰਨਾ ਨਹੀਂ, ਸਿੱਧੀ ਤੁਹਾਨੂੰ ਦੱਸਾਂ ਗੱਲ, ਗਾਂਧੀਵਾਦੀ ਬਣਨਾ ਨਹੀਂ ਕਿਸੇ ਨੇ, ਨਾ ਕੋਈ ਗਾਂਧੀ ਹੈਗਾ। ਗਾਂਧੀ ਰਹਿ ਗਿਆ ਗੁਜਰਾਤ 'ਚ, ਹੁਣ ਤਾਂ ਦੂਏ ਤਰ੍ਹਾਂ ਨਿਬੜਨਾ, ਜਿਵੇਂ ਮਰਜ਼ੀ ਨਿਬੇੜ ਲੈ।
ਤੁਸੀਂ ਜਾਣੀ ਕਿ ਤਿਆਰ ਬਤਰ ਬੈਠੇ ਉੱਥੇ,
ਪੂਰੇ ਪੂਰੇ ਖਾਲਸਾ ਸਦਾ ਤਿਆਰ ਰਹਿੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਇਹ ਕਿਹਾ ਸੀ, ਕਿਰਪਾਨ ਵੀ ਰਾਤ ਨੂੰ ਨਾਲ ਪਾ ਕੇ ਸੌਂ, ਕੀ ਪਤਾ ਕਦੋਂ ਲੋੜ ਪੈ ਜੇ।
ਪਰ ਇਹ ਤਾਂ ਭੁੱਲ ਗਏ ਕਈ ਲੋਕ ਇਸ ਚੀਜ਼ ਨੂੰ।
ਕੋਈ ਨਹੀਂ ਭੁੱਲਿਆ, ਖਾਲਸਾ ਕਦੇ ਨਹੀਂ ਭੁੱਲਿਆ। ਜਿਸ ਦਿਨ ਖਾਲਸਾ ਅਲੱਗ ਰਹੂ ਨਾ, ਲੋਕਾਂ ਦੇ ਹਜ਼ਾਰਾਂ ਦੀ ਭੀੜ ਚੋਂ ਅਲੱਗ ਪਛਾਣਿਆ ਜਾਊ, ਓਨਾ ਚਿਰ ਇਹ ਤੇ ਤੇਜ ਉਹਦਾ ਰਹੂਗਾ ਗੁਰੂ ਸਾਹਿਬ ਦਾ।
ਜਿਵੇਂ ਤੁਸੀਂ ਕਿਹਾ ਵਾ ਬੱਚੇ ਤੁਹਾਡੇ ਬਾਹਰ ਨੇ ਹਨਾ, ਕਈਆਂ ਦੇ ਪਿੰਡ ਦੇ ਵਿੱਚ ਜ਼ਿਆਦਾਤਰ ਬਾਹਰ ਹੀ ਹੁੰਦੇ ਨੇ, ਸਾਰਿਆਂ ਦੇ ਬਾਹਰ ਹੀ ਨੇ, ਵੀ ਇਹ ਚਾਹੁੰਦੇ ਹੋ ਕਿ ਬੱਚਾ ਬਾਹਰੋਂ ਇੱਥੇ ਆਵੇ ਇੰਡੀਆ, ਜੇ ਜ਼ਮੀਨ ਬਚਦੀ ਹੈ ਖੇਤੀ ਕਰੇ?
ਜੇ ਸਾਡੀ ਜ਼ਮੀਨ ਬਚਦੀ ਹੈ, ਅਸੀਂ ਉੱਥੇ ਕਾਬਜ ਰਹਿੰਦੇ ਹਾਂ, ਤਾਂ ਕੱਲ੍ਹ ਨੂੰ ਅਸੀਂ ਆਪਦੇ ਬਿਜ਼ਨਸ ਨੂੰ ਵਧਾ ਵੀ ਸਕਦੇ ਹਾਂ, ਜ਼ਰੂਰੀ ਤਾਂ ਨਹੀਂ। ਨੰਬਰ ਦੋ, ਇਹ ਸਾਨੂੰ ਲੈਂਡ ਪੂਲਿੰਗ ਦੇ ਵਿੱਚ ਇੱਕ ਪਲਾਟ ਦਿੰਦੇ ਆ ਬਿਜ਼ਨਸ ਵਾਸਤੇ, ਇੱਕ ਦਿੰਦੇ ਆ ਘਰ ਵਾਸਤੇ। ਘਰ ਤਾਂ ਸਾਡੇ ਅੱਧੇ ਅੱਧੇ ਕਿੱਲੇ 'ਚ ਪਹਿਲਾਂ ਹੀ ਆ। ਬਿਜ਼ਨਸ ਵਾਲਾ ਪਲਾਟ ਆ ਜਿਹੜਾ, ਜਿੱਦੇ ਅਸੀਂ ਡਿਵੈਲਪ ਕਰਾਂਗੇ ਲੱਖ ਰੁਪਈਆ ਸਾਨੂੰ ਠੇਕਾ ਦਿੰਦੇ ਆ, ਇਹ ਦਸ ਲੱਖ ਰੁਪਈਆ ਤੋਂ ਪਹਿਲਾਂ ਹੀ ਮੰਗੀ ਜਾਂਦੇ ਆ। ਠੇਕਾ ਕਿਹੜਾ, ਕਿੱਧਰ ਗਿਆ ਠੇਕਾ?
ਉਹ ਡਿਵੈਲਪਮੈਂਟ ਫੀਸ ਮੰਗ ਰਹੀ ਕਿ ਡਿਵੈਲਪਮੈਂਟ ਕੀਤੀ ਜਾਣੀ ਹੈ ਨਾ।
ਹੈ ਡਿਵੈਲਪਮੈਂਟ ਤਾਂ ਫਿਰ ਵੀ ਅਸੀਂ ਕਰਨੀ ਆ, ਇਹਨਾਂ ਨੂੰ ਤਾਂ ਕਰਕੇ ਨਹੀਂ ਦੇਣੀ। ਦਸ ਲੱਖ ਰੁਪਈਆ ਕਾਹਦਾ ਲੈ ਰਿਹਾ ਉਹ, ਉਹ ਨਹੀਂ ਪਤਾ ਸਾਨੂੰ। ਤੁਹਾਨੂੰ ਦਸ ਪਰਸੈਂਟ ਜ਼ਿਆਦਾ ਵਧਾਵਾਂ, ਕੀ ਗੱਲ ਇਹ ਤਨਖਾਹ ਦਿੰਦੇ ਆ ਸਾਨੂੰ ਜਿਹੜਾ ਡੀ ਏ ਲਾਉਣ ਲੱਗਿਆ ਦਸ ਪਰਸੈਂਟ? ਅਸੀਂ ਤਾਂ ਨਹੀਂ ਮੰਨਦੇ ਇਸ ਚੀਜ਼ ਨੂੰ। ਸਿਰਫ ਸਾਨੂੰ ਸਾਡੀ ਜ਼ਮੀਨ ਰਹਿਣ ਦੇਵੇ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਬਾਕੀ ਜਿਸ ਮੰਤਰੀ ਦਾ ਢਿੱਡ ਦੁਖਦਾ, ਲੈਂਡ ਪੂਲਿੰਗ ਠੀਕ ਆ, ਲੈਂਡ ਪੂਲਿੰਗ ਠੀਕ ਆ, ਸਾਨੂੰ ਆਪਦੇ ਨਾਲ ਤਬਾਦਲਾ ਕਰ ਲੇ, ਅਸੀਂ ਉੱਥੇ ਚਲੇ ਜਾਂਦੇ ਹਾਂ, ਦੇ ਦੇਵੇ।
ਸੋਚਣ ਵਾਲੀ ਗੱਲ ਆ। ਮੈਨੂੰ ਨਹੀਂ ਚੰਗਾ ਲੱਗਦਾ, ਤੁਹਾਨੂੰ ਚੰਗਾ ਲੱਗਦਾ, ਤੁਸੀਂ ਮੇਰੇ ਜਗ੍ਹਾ ਤੋਂ ਮੈਨੂੰ ਆਪਦੀ ਜਗ੍ਹਾ ਤੇ ਭੇਜ ਦਿਓ, ਅਸੀਂ ਕਰ ਲੈਂਦੇ ਹਾਂ। ਇਹ ਕਰਨ ਜੇ ਇੰਨੀ ਫਾਇਦੇਮੰਦ ਆ ਤਾਂ।
ਜਿਵੇਂ ਪਹਿਲਾਂ ਸਵਾਲ ਪੁੱਛਿਆ ਸੀ, ਕਹਿੰਦੇ ਪਏ ਸੀਗੇ ਜੇ ਤੁਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ ਹੈਗੇ, ਉਹ ਵੀ ਨਹੀਂ ਦੇ ਸਕਦੇ, ਕੋਈ ਗੱਲ ਨਹੀਂ, ਵੀ ਤੁਸੀਂ ਧੱਕਾ ਨਹੀਂ ਕੀਤਾ ਜਾਊ ਕਿਸੇ ਤਰੀਕੇ ਨਾਲ, ਇਹ ਕਿਹਾ ਜਾ ਰਿਹਾ ਵਾ। ਫਿਰ ਉਹਦੇ ਵਿੱਚ ਖੇਤੀ ਕੀਤੀ ਜਾਊ ਫਿਰ ਗੱਲੀ।
ਕਦੇ ਸਰਕਾਰਾਂ ਅੱਜ ਤੱਕ ਸੱਚ ਬੋਲੀਆਂ?
ਲੱਗਦਾ ਹੀ ਸੱਚ ਬੋਲਦੇ ਨੇ।
ਸਵਾਲ ਹੀ ਪਿਆ, ਸੱਤਰ ਸਾਲ ਹੋ ਗਏ, ਤੁਸੀਂ ਆਪ ਦੇਖ ਲਓ ਪੁਰਾਣੀਆਂ ਸਰਕਾਰਾਂ। ਮੋਦੀ ਸਾਹਿਬ ਨੇ ਪੰਦਰਾਂ ਲੱਖ ਕਿਹਾ ਸੀ, ਕਿਹੜਾ ਆ ਗਿਆ? ਜੁਮਲੇ ਆ, ਜੁਮਲੇ ਆ। ਸਰਕਾਰ ਜਿਹੜੀ ਆ ਕੋਈ ਵੀ ਆਵੇ, ਬੇਪੈਂਦੇ ਦੀ ਲੋਟੀ ਆ, ਉਹ ਇੱਕ ਜਗ੍ਹਾ ਟਿਕ ਕੇ ਨਹੀਂ ਖੜ ਸਕਦੀ ਕਦੇ ਵੀ। ਸਰਕਾਰ ਥੱਲੇ ਵਾਲਿਆਂ ਦਾ ਫਾਇਦਾ ਨਹੀਂ ਸੋਚਦੀ, ਉਹ ਉੱਪਰਲਿਆਂ ਦਾ ਫਾਇਦਾ ਸੋਚਦੀ ਆ। ਸਰਮਾਏਦਾਰੀ ਨਿਜ਼ਾਮ ਭਾਰੂ ਆ, ਉਹਦੇ ਕਰਕੇ ਸਾਰੇ ਥੱਲੇ ਲੱਗੇ ਹੋਏ ਆ। ਇਹਨਾਂ ਨੂੰ ਕਮਿਸ਼ਨ ਮਿਲਦਾ, ਸਾਨੂੰ ਮਿਲਦਾ ਕੋਈ ਨਹੀਂ। ਇੰਨੀ ਕੁ ਗੱਲ ਆ। ਇਹਨੂੰ ਜਿਹੜੀ ਕੁੰਡੀ ਸਮਝ ਗਿਆ ਉਹ ਅੜ ਕੇ ਖੜੂਗਾ, ਜਿਹੜਾ ਨਹੀਂ ਸਮਝਿਆ ਉਹ ਥੱਲੇ ਲੱਗ ਜੂ।
ਪੰਜਾਬ ਦੇ ਵਿੱਚ ਤਾਂ ਇਹ ਵੀ ਗੱਲ ਆਖੀ ਜਾਂਦੀ ਹੈ ਕਿ ਜਿਵੇਂ ਮੋਹਾਲੀ ਚੰਡੀਗੜ੍ਹ ਡਿਵਲਪ ਹੋਇਆ ਵਾ, ਲੁਧਿਆਣੇ ਦੇ ਵਿੱਚ ਜਾਂ ਜੋ ਅਰਬਨ ਸਟੇਟਸ ਬਣਨੀਆਂ ਨੇ ਵੀ ਉਹਨੂੰ ਡਿਵਲਪ ਕੀਤਾ ਜਾਣਾ, ਇਸ ਤਰੀਕੇ ਨਾਲ ਰੁਜ਼ਗਾਰ ਮਿਲੂਗਾ ਨੌਜਵਾਨਾਂ ਨੂੰ।
ਸੱਤਰ ਸੈਕਟਰ ਤੋਂ ਲੈ ਕੇ ਬਿਆਸੀ ਸੈਕਟਰ ਤੱਕ ਚਲੇ ਜਾਓ, ਟਾਮਾ ਟਾਮਾ ਘਰ ਦਿੰਦਾ। ਕਿਹੜੀ ਡਿਵੈਲਪਮੈਂਟ ਆ? ਅੱਜ ਵੀ ਮੋਹਾਲੀ ਦੇ ਲੋਕ ਰੋਂਦੇ ਆ। ਕਿਉਂ ਰੋਂਦੇ ਆ? ਜੇ ਇੰਨੀ ਡਿਵੈਲਪਮੈਂਟ ਸੀ ਉੱਥੇ, ਮੋਹਾਲੀ ਦੇ ਲੋਕ ਰੋਂਦੇ ਕਿਉਂ? ਕਿਸੇ ਨੂੰ ਪਲਾਟ ਨਹੀਂ ਮਿਲਿਆ ਰਿਹਾਇਸ਼ ਦਾ, ਕਿਸੇ ਨੂੰ ਪੈਸਾ ਦਾ ਨਹੀਂ ਮਿਲਿਆ, ਕੀ ਕਰੋਗੇ ਉਹਨੂੰ? ਇਹ ਸਰਕਾਰਾਂ ਸੱਚ ਬੋਲਦੀਆਂ? ਪਹਿਲੀ ਗੱਲ ਆ, ਕਿਤੇ ਮਰਜ਼ੀ ਸੱਦਣ, ਅਸੀਂ ਡਿਬੇਟ ਕਰਨ ਨੂੰ ਤਿਆਰ ਹਾਂ। ਡਿਬੇਟ ਕਰੋ, ਹਾਲਤ ਤਾਂ ਡਿਬੇਟ ਤੇ ਆ, ਟੇਬਲ ਤੇ ਹੋਣਾ ਫੈਸਲਾ, ਤੁਸੀਂ ਡਿਬੇਟ ਕਰਨਾ ਜੋ। ਇਹ ਕਹਿੰਦੇ ਆ ਨਾ ਪਿੰਡਾਂ ਦੇ ਲੋਕ ਅਨਪੜ੍ਹ ਆ, ਅਸੀਂ ਅਨਪੜ੍ਹ ਸਹੀ ਮੰਨਦੇ ਆ, ਪਰ ਸਾਡੇ ਡਿਬੇਟ ਤਾਂ ਕਰੋ ਨਾ। ਕਿਸੇ ਚੀਜ਼ ਦਾ ਇਹ ਤਾਂ ਹਾਲਤ ਜਗਲ ਜ਼ਬਰਦਸਤੀ ਗ੍ਰਾਮ 'ਚ ਹੱਥ ਨਹੀਂ ਪਾਇਆ ਜਾਂਦਾ ਬਿਨਾਂ ਮਤਲਬ ਤੋਂ। ਪਹਿਲਾਂ ਤੁਸੀਂ ਦੱਸੋ ਵੀ ਤੇਰੇ ਨਾਲ ਭਾਈ ਆਹ ਮੇਰਾ ਗੁੱਸਾ ਗਿਲਾ, ਮੈਂ ਤਾਂ ਤੇਰੇ ਗਲਾ ਮੈਂ ਹੱਥ ਪਾਉਣ ਲੱਗਾ, ਫਿਰ ਮੈਂ ਤੁਹਾਨੂੰ ਜਵਾਬ ਵੀ ਦਊਂ। ਸਹੀ ਗੱਲ ਹੈ, ਗਲਤ ਹੈ, ਹਨਾ? ਜੇ ਸਰਕਾਰ ਟੇਬਲ ਤੇ ਆ ਕੇ ਬਹਿੰਦੀ ਆ, ਅਸੀਂ ਜਵਾਬ ਦਿੰਦੇ ਆ, ਅਸੀਂ ਸੈਟੀਸਫਾਈ ਹੁੰਦੇ ਆ, ਲੈ ਲਓ। ਅਸੀਂ ਸੈਟੀਸਫਾਈ ਹੋਣ ਨਹੀਂ, ਟੇਬਲ ਟਾਕ ਤੇ ਕਿੱਥੋਂ ਹੋਣਾ? ਜੇ ਸਰਕਾਰ ਸੱਚੀ ਆ, ਇੱਕ ਲਾਲਾ ਜੀ ਆ, ਆਪਦੀਆਂ ਪਾਲਿਸੀਆਂ ਦਿੱਲੀ 'ਚ ਲਾਗੂ ਕੀਤੀਆਂ, ਇੱਥੇ ਉੱਥੇ ਫਲਾਪ ਹੋ ਕੇ ਹੁਣ ਇੱਧਰ ਨੂੰ ਭੱਜਿਆ ਕਿਉਂ? ਕਾਹਤੋਂ? ਹੋਰ ਵੀ ਤਾਂ ਇੰਨੇ ਸਟੇਟ ਪਈ ਆ, ਇੱਧਰ ਨੂੰ ਕਿਉਂ ਆਇਆ ਉਹ? ਉਹਨੇ ਅਡਾਨੀਆਂ ਤੋਂ ਪੈਸੇ ਖਾਧੇ ਆ, ਅੰਬਾਨੀਆਂ ਤੋਂ ਪੈਸੇ ਖਾਧੇ ਆ, ਉਹਨਾਂ ਨੂੰ ਇੱਕ ਰੁਪਏ ਗਾਜ ਨਾ ਦੇਣੀ ਹੈ, ਸਾਡੇ ਗਲ 'ਚ ਅੰਗੂਠਾ ਦੇਣਾ। ਸਾਨੂੰ ਪਹਿਲਾਂ ਪੰਜਾਹ ਪੰਜਾਹ ਲੱਖ ਕਰੋੜ ਰੁਪਈਆ ਦੇਵੇ, ਅਸੀਂ ਛੱਡ ਦਿੰਦੇ ਹਾਂ।
ਇਹ ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ ਤੁਸੀਂ ਇੱਕ ਤਰ੍ਹਾਂ ਦਾ ਵੀ ਹਾਂ ਵੀ ਇੱਕ ਇੱਕ ਰੁਪਈਆ ਜਾਂ ਇੱਕ ਇੱਕ ਲੱਖ ਰੁਪਈਆ ਲੈਣਾ ਆ।
ਤੁਸੀਂ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਜ਼ਮੀਨ ਲੈ ਲਓ, ਸਰਮਾਏਦਾਰ ਨੂੰ ਇੱਕ ਰੁਪਈਆ ਗਜ ਤੇ ਦਿੰਦੇ ਆ। ਕਿਉਂ? ਉਹਨਾਂ ਤੋਂ ਕਮਿਸ਼ਨ ਆਉਣਾ, ਉਹਨਾਂ ਦੀ ਸਰਕਾਰਾਂ ਚੱਲਦੀਆਂ, ਅਰਬਾਂ ਰੁਪਈਆ ਉਹ ਪਾਰਟੀ ਫੰਡ ਦੇ ਦਿੰਦੇ ਆ। ਸਾਡੇ ਕੋਲ ਹੈ ਨਹੀਂ, ਸਾਡੇ ਕੋਲ ਜ਼ਮੀਨ ਆ, ਅਸੀਂ ਇਹ ਛੱਡਣੀ ਨਹੀਂ।
ਤੇ ਹੁਣ ਜਗਰਾਉਂ ਦੇ ਵਿੱਚ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਵੇਂ ਕਿਸਾਨ ਵਿਰੋਧ ਕਰਦੇ ਪਏ ਨੇ, ਲੁਧਿਆਣੇ 'ਚ ਵਿਰੋਧ ਚੱਲਦਾ ਪਿਆ ਵਾ, ਜਿਹੜੇ ਸਮਰਥਨ ਦੇ ਵਿੱਚ ਨੇ ਕਿਸਾਨ ਉਹ ਕਿਹੜੇ ਵਾਲੇ ਆ ਫਿਰ?
ਕੋਈ ਸਮਰਥਨ 'ਚ ਨਹੀਂ, ਉਹ ਲਾਲਾ ਜੀ ਦੇ ਲਿਆ ਕੇ ਖੜੇ ਕੀਤੇ ਹੋਏ ਆ, ਹਰਿਆਣੇ ਚੋਂ ਲਿਆਂਦੇ ਹੋਣੇ, ਦਿੱਲੀ ਚੋਂ ਲਿਆਂਦੇ ਹੋਣੇ। ਮੈਨੂੰ ਤਾਂ ਕਿਸਾਨ ਮਿਲਿਆ ਨਹੀਂ,
ਲੱਗਦਾ ਨਹੀਂ ਕਿਸਾਨ ਨੇ
ਉਹ ਮੈਨੂੰ ਮਿਲਿਆ ਹੀ ਨਹੀਂ ਅਜੇ ਤਾਈਂ। ਮੈਂ ਤਾਂ ਲੱਭਦਾ ਫਿਰਦਾ, ਮਿਲਾ ਦਿਓ ਤੁਸੀਂ ਮੀਡੀਆ ਵਾਲੇ, ਤੁਸੀਂ ਮਿਲਾ ਦਿਓ।
ਉਹਨਾਂ ਨਾਲ ਗੱਲਬਾਤ ਕਰਨੀ ਉਹਨਾਂ ਨਾਲ ਬਿਠਾ ਕੇ।
ਹੈ ਫਿਰ ਉਹੀ ਗੱਲ, ਗੱਲਬਾਤ ਡਿਬੇਟ ਕਰੂ ਉਹਨਾਂ ਨਾਲ।
ਇੱਕ ਵੀ ਕਿਸਾਨ ਸਾਡੇ ਸਾਹਮਣੇ ਲਿਆ ਦਿਓ, ਮੰਨ ਜਾਂਗੇ। ਇਹ ਤਾਂ ਸਾਨੂੰ ਕਹਿੰਦਾ ਨਾ ਭੰਡ, ਸਾਨੂੰ ਕਹਿੰਦਾ ਵੀ ਤੁਸੀਂ ਅਸਲੀ ਕਿਸਾਨ ਨਹੀਂ। ਅਸਲੀ ਦੀ ਮੋਹਰ ਠੱਪਾ ਇਹ ਤੋਂ ਲਵਾਉਣਾ। ਮੇਰੇ ਪਿਓ ਦਾਦੇ ਪੜਦਾਦੇ ਖੇਤੀ ਕਰਦੇ ਸੀ, ਮੈਂ ਉਹਨਾਂ ਦੀ ਖੇਤੀ ਆ, ਮੈਂ ਖੇਤੀ ਕਰਦਾ, ਇਹਦਾ ਮਤਲਬ ਮੈਂ ਕਿਸਾਨ ਨਹੀਂ? ਇਹ ਕਿਸਾਨ ਕਿਹਨੂੰ ਸਮਝਦਾ? ਸੋਚਣ ਵਾਲੀ ਗੱਲ ਆ। ਤੁਸੀਂ ਆਪਦੇ ਕਿੱਤੇ ਦੇ ਚ ਮਾਹਰ ਆ, ਤੁਹਾਡੇ ਪਿਓ ਦਾਦੇ ਜੋ ਕਰਦੇ ਉਹੀ ਕਰਦੇ। ਫਿਰ ਜੇ ਹਲੇ ਵੀ ਅਸੀਂ ਕਿਸਾਨ ਨਹੀਂ ਦਿੰਦੇ, ਫਿਰ ਡਿਬੇਟ ਕਰਦੇ, ਅਸੀਂ ਤਾਂ ਕਹਿੰਦੇ ਆ
ਨਹੀਂ, ਉਹਦੇ ਕਮੈਂਟਿੰਗ ਆਉਂਦੀ ਆ ਜਦੋਂ ਵੀ ਵੀਡੀਓ ਕੋਈ ਪੈਂਦੀ ਆ ਤਾਂ ਉਹਦੇ ਵਿੱਚ ਥੱਲੇ ਲਿਖਿਆ ਜਾਂਦਾ ਕਿ ਨਹੀਂ, ਕਿਸਾਨ ਤਾਂ ਖੇਤਾਂ 'ਚ ਹੋਣੇ ਚਾਹੀਦੇ ਨੇ, ਕਿਸਾਨ ਜਿਹੜੇ ਸੜਕਾਂ ਦੇ ਤੁਰੇ ਪਏ ਉਹ ਕਿਸਾਨ ਨਹੀਂ ਹੈਗੇ ਉਹ।
ਖੇਤਾਂ 'ਚ ਹੋਣ ਇਹ ਸਾਡੀ ਗੱਲ ਤੇ ਜਵਾਬ ਨਾ ਦੇਣ, ਗਲ 'ਚ ਗੂਠਾ ਦੇ ਕੇ ਇਹਨੂੰ ਕੰਨੋਂ ਫੜ ਕੇ ਬਾਹਰ ਕੱਢ ਦਈਏ। ਆਹ ਭਾਲਦੇ ਆ ਉਹ, ਇਦੋਂ ਪਰੇ ਤਾਂ ਹੈ ਨਹੀਂ। ਇਹੀ ਭਾਲਦੇ ਆ ਉਹ ਵੀ ਕਿਸਾਨ ਖੇਤ 'ਚ ਹੋਣ, ਅਸੀਂ ਆਪਦੀ ਪੂਰੀਆਂ ਨੀਤੀਆਂ ਲਾਗੂ ਕਰੀਏ, ਜਦੋਂ ਹੋਏ ਫੋਰਸ ਲਿਆ ਕੇ ਇਹਨਾਂ ਨੂੰ ਕੰਨੋਂ ਫੜ ਕੇ ਬਾਹਰ ਕੱਢ ਦਈਏ। ਇਹੀ ਭਾਲਦੇ ਆ ਉਹ। ਉਹ ਕਿਸਾਨ ਅਸਲੀ ਆ ਜਿਹੜਾ ਮੂਹਰੇ ਅੜਦਾ ਸੀ, ਅੜੇ ਸੋ ਝੜੇ ਸ਼ਰਨ ਪਰੇ ਜੋ ਉਤਰੇ। ਜਿਹੜਾ ਸਾਡੀ ਸ਼ਰਨ ਆਊਗਾ ਸਾਡਾ, ਜਿਹੜਾ ਨਹੀਂ ਆਊ ਤਾਂ ਖਤਮ। ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਸੀ ਜ਼ਮੀਨਾਂ, ਅਸੀਂ ਉਹਨਾਂ ਨੇ ਉਹਨਾਂ ਨੇ ਮਾਲਕ ਬਣਾਇਆ ਸੀ। ਸਾਡੇ ਗੁਰੂ ਦੇ ਨਾਂ ਤੇ ਮਿਲਦੇ ਹਾਂ ਅਸੀਂ, ਗੁਰੂ ਦੇ ਨਾਂ ਤੇ ਚੱਲਦੇ ਹਾਂ, ਠੀਕ ਹੈ। ਅਗਰ ਇਹ ਜ਼ਬਰਦਸਤੀ ਕਰਨਗੇ ਫਿਰ ਦੂਏ ਤਰ੍ਹਾਂ ਸੀ। ਗਾਂਧੀਵਾਦੀ ਮੈਂ ਹੈ ਨਹੀਂ ਜਦੋਂ ਮੈਂ ਇੱਕ ਗੱਲ ਤੇ ਮਾਰਿਆ ਥੱਪੜ ਦੂਜੀ ਮੂਹਰੇ ਕਰ ਦੂੰ। ਨਾ ਗਾਂਧੀ ਨੇ ਆਜ਼ਾਦੀ ਲਈ ਹੈ, ਨਾ ਉਹ ਲੈ ਸਕਦਾ ਜੀ। ਇਹਦਾ ਭਗਤ ਸਿੰਘ, ਰਾਜਗੁਰੂ, ਸ਼ਹੀਦ ਆਜ਼ਮ ਸੁਖਦੇਵ, ਬੀਕੇ ਦੱਤ ਔਰ ਚੰਦਰ ਸ਼ੇਖਰ ਆਜ਼ਾਦ ਆਜ਼ਾਦ ਵਰਗਿਆਂ ਨੇ, ਜਿਨ੍ਹਾਂ ਦੇ ਹੱਥ 'ਚ ਰਿਵਾਲਵਰ ਸੀ, ਇਹਨਾਂ ਦੇ ਹੱਥ 'ਚ ਮੈਕ ਸੀ, ਇਹ ਸਾਡੇ ਦੇ ਭਾਰੂ ਹੋ ਗਏ। ਜਿਹੜੇ ਆਜ਼ਾਦੀ ਵਾਲੇ ਉਹ ਮਰ ਗਏ, ਉਹ ਸ਼ਹੀਦ ਹੋ ਗਏ। ਦੋ ਤਰ੍ਹਾਂ ਦੇ ਬੰਦੇ ਹੁੰਦੇ ਆ, ਇੱਕ ਦੇ ਹੱਥ 'ਚ ਮੈਕ, ਮੈਂ ਤੁਹਾਡੇ 'ਚ ਵਿਚਰਦਾ ਜਿਵੇਂ ਤੁਸੀਂ ਵਿਚਰਦੇ ਆ। ਜਿਹਦੇ ਹੱਥ 'ਚ ਰਿਵਾਲਵਰ ਉਹ ਲੱਭਦਾ ਹੀ ਨਹੀਂ, ਆਉਂਦਾ ਸਾਹਮਣੇ, ਉਹ ਆਪਦਾ ਕੰਮ ਕਰਕੇ ਚੁੱਪ ਕਰਕੇ ਚਲਾ ਜਾਂਦਾ। ਅਸੀਂ ਉਹਨਾਂ 'ਚੋਂ ਗਾਂਧੀਵਾਦੀ ਹੈ ਨਹੀਂ ਅਸੀਂ। ਹਾਂ, ਗਾਂਧੀ ਨੇ ਗਾਂਧੀ ਨੇ ਚਾਰ ਸੰਘਰਸ਼ ਸਟਾਰਟ ਕੀਤੇ, ਚਾਰੇ ਅੰਗਰੇਜ਼ ਗੌਰਮੈਂਟ ਦੇ ਕਹਿੰਦੇ ਵਾਪਸ ਲਏ।
ਅਲਟੀਮੇਟਮ ਹੈ ਉਹਨਾਂ ਦਾ।
ਅਸੀਂ ਉਹਨਾਂ 'ਚੋਂ ਨਹੀਂ। ਅਸੀਂ ਜਿਹੜਾ ਅਰਦਾਸ ਕਰਕੇ ਚੱਲ ਪਏ ਫਿਰ ਤਾਂ ਜਾਂ ਸਾਧ ਹੈ ਨਹੀਂ ਜਾਂ ਟੱਟੂ ਹੈ ਨਹੀਂ।
ਕੀ ਨੌਜਵਾਨ ਕੀ ਸੋਚਦਾ ਇਸ ਚੀਜ਼ ਨੂੰ ਲੈ ਕੇ? ਕੀ ਨੌਜਵਾਨ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਸਮਝ ਸਕਿਆ ਵਾ?
ਬਿਲਕੁਲ ਹੀ ਨਹੀਂ, ਬਹੁਤ ਗਲਤ ਪਾਲਿਸੀ ਹੈ ਇਹ ਜਿਹੜੇ ਤੁਸੀਂ ਦੱਸ ਰਹੇ ਹੋ ਵੀ ਇਹਨਾਂ ਦੇ ਸਮਰਥਨ ਨੇ। ਸਮਰਥਨ ਦੇ ਤੁਸੀਂ ਨਾਮ ਪੜ੍ਹੇ ਆ ਸ਼ਾਇਦ ਧਨੀ ਰਾਮ, ਚਾਂਦੀ ਰਾਮ, ਮੋਹਨ ਲਾਲ। ਮੋਹਨ ਲਾਲ ਚਾ- ਚਾਂਦੀ ਰਾਮ ਵਾਲਿਆਂ ਨੇ ਕਦੇ ਖੇਤੀਬਾੜੀ ਕੀਤੀ ਆ? ਉਹਨਾਂ ਨੇ ਕਦੇ ਪੈਲੀਆਂ ਲਈਆਂ? ਉਹ ਬਿਲਕੁਲ ਝੂਠ ਆ। ਸਰਕਾਰ ਕਾਫੀ ਹੱਦ ਤੱਕ ਗਿਰ ਗਈ, ਆਉਣ ਵਾਲੇ ਸਮੇਂ 'ਚ ਇਹਦਾ ਖਾਤਮਾ ਵਾ, ਠੀਕ ਹੈ ਨਾ? ਸ- ਪੈਲੀਆਂ ਵਾ ਸਿੰਘਾਂ ਕੋਲੇ ਹੁੰਦੀਆਂ, ਨਾ ਕਿ ਧਨੀ ਰਾਮ ਚਾਂਦੀ ਰਾਮ ਉਹਨਾਂ ਕੋਲੇ ਪੈਲੀਆਂ ਹੁੰਦੀਆਂ। ਜਿਹੜੇ ਸਮਰਥਨ ਆ ਇਹਨਾਂ ਦੇ, ਇੱਕ ਮਿੰਟ ਬਾਜੀ ਵਿੱਚ ਉਹ ਆਇਆ ਵਾ ਵੀ ਉਹਨਾਂ ਨੇ ਪੈਲੀਆਂ ਖਰੀਦੀਆਂ। ਇਹ ਸਭ ਸ਼ਰੇਆਮ ਝੂਠ ਆ, ਝੂਠ ਸ਼ਬਦਾਂ ਦੇ ਵਿੱਚ ਇਹ ਬੋਲ ਰਿਹਾ।
ਅ, ਜਿਵੇਂ ਮਤਾ ਪਾਏ ਜਾ ਰਹੇ ਨੇ ਹਨਾ, ਗ੍ਰਾਮ ਸਭਾ ਬੁਲਾਈਆਂ ਜਾ ਰਹੀਆਂ ਨੇ, ਇਸ ਪਿੰਡ ਦੇ ਵਿੱਚ ਵੀ ਪਹਿਲਾਂ ਬੁਲਾਈ ਜਾ ਚੁੱਕੀ ਸੀ।
ਬਿਲਕੁਲ, ਅਸੀਂ ਮਤਾ ਪਾ ਕੇ ਬਕਾਇਦਾ ਗਲਾਡਾ ਦੇ ਕੋਲੇ ਦੇ ਚੁੱਕੇ ਹਾਂ, ਬਕਾਇਦਾ ਐਫੀਡੇਵਿਟ ਦਿੱਤੇ ਨੇ।
ਠੀਕ ਹੈ ਨਾ। ਇਹ ਸਰਕਾਰ ਜੀ, ਮੈਂ ਦੱਸਦਾ ਤੁਹਾਨੂੰ, ਇਹ ਸਰਕਾਰ ਕਾਫੀ ਹੱਦ ਤੱਕ ਗਿਰ ਗਈ। ਅਸੀਂ ਪਿੰਡਾਂ ਦੇ ਵਿੱਚ ਸ਼ੁਰੂਆਤ ਕੀਤੀ ਸੀ ਪਿੰਡਾਂ ਦੇ ਵਿੱਚ ਬੋਰਡ ਲਾਉਣ ਦੀ, ਅਤੇ ਇਹਨਾਂ ਨੇ ਕੁਛ ਭੇਡਾਂ ਲਾ ਲਓ, ਭਮੱਕੜ ਲਾ ਲਓ, ਜਿਨ੍ਹਾਂ ਨੇ ਕੁਛ ਬੋਰਡ ਪਾੜੇ ਆ। ਜ਼ਰੂਰਤ ਨਹੀਂ ਰੱਖਦਾ ਕੋਈ ਸਾਹਮਣੇ ਆ ਕੇ ਗੱਲ ਕਰਨ ਦੀ, ਪਰ ਇਹ ਜਿੱਥੇ ਤੱਕ ਮਰਜ਼ੀ ਵਾਹ ਲਾ ਲੈਣ, ਜਿੱਧਰ ਭੱਜ ਲੈਣ ਉੱਧਰ ਭਜਾਵਾਂਗੇ। ਅਸੀਂ ਹੁਣ ਬਕਾਇਦਾ ਸਾਰੇ ਪਿੰਡ ਦੀਆਂ ਕੰਧਾਂ 'ਤੇ ਪ੍ਰਿੰਟ ਕਰਾਉਣ ਲੱਗੇ ਹਾਂ। ਸਰਕਾਰ ਕਾਫੀ ਹੱਦ ਤੱਕ ਗਿਰ ਗਈ, ਠੀਕ ਹੈ। ਕਦੇ ਇਹ ਬੱਕਰੀਆਂ ਵਾਲਿਆਂ 'ਚ ਹਿੱਸਾ ਪਾਉਣ ਲੱਗਾ। ਮੇਰਾ ਇੱਕ ਦੋਸਤ ਸੀਗਾ, ਦੱਸਦਾ ਸੀ ਉਹ ਮੰਡੀ 'ਤੇ ਜਾ ਰਿਹਾ ਸੀਗਾ, ਪਤਾ ਨਹੀਂ ਸੁਨਾਮ ਕੋਲੇ ਮੰਡੀ ਲੱਗਦੀ ਆ ਬੱਕਰੀਆਂ ਦੀ। ਉਹ ਮੈਂ ਉਹਨੂੰ ਕਿਹਾ ਵੀ ਵੈਸੇ ਵੀ ਤੂੰ ਹੁਣ ਗਿਆ ਨਹੀਂ ਗਾ। ਕਹਿੰਦਾ ਕੀ ਕਰੀਏ, ਭਗਵੰਤ ਮਾਨ ਕਹਿੰਦਾ ਵੀ ਸਾਨੂੰ ਹਿੱਸਾ ਦਿਓ। ਇਹ ਤਾਂ ਬੱਕਰੀ ਮੰਡੀ ਦੇ ਵਿੱਚ ਹਿੱਸਾ ਪਾਉਣ ਲਈ ਤਿਆਰ ਹੋਇਆ ਫਿਰਦਾ। ਇਹ ਤਾਂ ਸਰਕਾਰ ਦਾ ਅੰਤ ਆ ਚੁੱਕਿਆ ਜੀ।
ਲੇਕਿਨ
ਜਦੋਂ ਅੰਤ ਆਉਂਦਾ, ਗਿੱਦੜ ਤੁਹਾਨੂੰ ਪਤਾ ਕਿੱਧਰ ਨੂੰ ਭੱਜਦਾ ਹੁੰਦਾ, ਉਹ ਕੰਮ ਹੈ ਇਹਦੇ।
ਲੇਕਿਨ ਸਰਕਾਰ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ, ਮੈਂ ਪਹਿਲਾਂ ਵੀ ਬੋਲ ਕੇ ਹਟਿਆ ਵੀ ਸਰਕਾਰ ਕਹਿੰਦੀ ਧੱਕਾ ਨਹੀਂ ਹੋਣਾ ਕਿਸੇ ਤਰੀਕੇ ਦੇ ਨਾਲ ਵੀ।
ਬਿਲਕੁਲ ਝੂਠ ਬੋਲਦਾ। ਜੇ ਉਹ ਧੱਕਾ ਨਹੀਂ ਕਰ ਰਿਹਾ, ਸਾਡੇ ਪਿੰਡਾਂ ਨੂੰ ਸੀ ਐਲ ਯੂ ਕਿਉਂ ਜਾਰੀ ਕਰਤਾ ਉਹਨੇ? ਸੀ ਐਲ ਯੂ ਜਾਰੀ ਕੀਤਾ, ਇਹ ਗੱਲ ਉਹ ਕਹਿ ਰਿਹਾ ਕਿਸੇ ਨਾਲ ਧੱਕਾ ਨਹੀਂ ਹੋਊਗਾ, ਕਿਸੇ ਨਾਲ ਜ਼ਬਰਦਸਤੀ ਨਹੀਂ ਹੋਊਗਾ, ਬਿਲਕੁਲ ਝੂਠ ਬੋਲਦਾ।
ਲੇਕਿਨ ਤੁਸੀਂ ਖੇਤੀ ਤਾਂ ਕਰ ਸਕਦੇ ਹੋ ਫਿਰ ਵੀ।
ਇਹ ਖੇਤੀ ਨੂੰ ਕੀ ਖੇਤੀ ਕਰਾਂਗੇ, ਠੀਕ ਹੈ ਨਾ? ਦੋ ਸਾਲ, ਤਿੰਨ ਸਾਲ, ਪੰਜ ਸਾਲ। ਮੋਹਾਲੀ ਵਾਲੇ ਦੇਖੋ, ਜਿਵੇਂ ਇਹ ਤੁਸੀਂ ਗੱਲ ਕਰਕੇ ਹਟਿਆ ਪਹਿਲਾਂ ਵੀ ਮੋਹਾਲੀ ਡਿਵੈਲਪਮੈਂਟ ਹੋਇਆ, ਜੇ ਭਗਵੰਤ ਮਾਨ ਨੂੰ ਨਹੀਂ ਦਿੰਦਾ, ਅਸੀਂ ਚੱਲ ਕੇ ਵਿਖਾ ਦਿੰਨੇ ਆ। ਮੋਹਾਲੀ ਤੋਂ ਚੰਡੀਗੜ੍ਹ ਤੋਂ ਲੈ ਕੇ ਗਾਂਹ ਤੱਕ ਕਿੰਨਾ ਇਲਾਕਾ ਹਜੇ ਵਿਹਲਾ ਪਿਆ ਯਾਰ। ਸਾਡੇ ਕੋਲ ਹਜੇ ਸਵਾ ਸੌ ਕਿੱਲਾ ਖੰਡ ਮਿਲ ਦਾ ਵਿਹਲਾ ਪਿਆ, ਉਹ ਨਹੀਂ ਹਜੇ ਡਿਵੈਲਪ ਕਰ ਚੁੱਕਿਆ, ਇਹ ਕੀ ਡਿਵੈਲਪ ਕਰੂਗਾ? ਇਹ ਜਿਹੜੇ ਇਹਦੇ ਹੈਗੇ ਆ ਕੇਜਰੀਵਾਲ ਹੁਣੀ, ਜਿਹੜੀ ਜੁੰਡਲੀ ਉਹ ਆਈ ਹੋਈ ਆ, ਉਹ ਸਾਰਾ ਕੁਝ ਕਰਾ ਰਹੇ ਆ। ਅੱਗੇ ਤਾਂ ਬਿਠਾ ਕੇ ਕੋਡਾ ਕਰਕੇ ਕਰਾਉਂਦੇ, ਹੁਣ ਉਹਨਾਂ ਨੇ ਲੰਮਾ ਪਾ ਲਿਆ, ਛਿੱਤਰ ਮਾਰ ਮਾਰ ਕੇ ਕਰਾ ਰਹੇ ਆ ਇਹ ਤੋਂ, ਠੀਕ ਹੈ। ਇਹ ਬਿਲਕੁਲ ਕੋਈ ਬਿਆਨ ਨਹੀਂ ਦਿੰਦਾ, ਜਿੱਥੇ ਕਹਦੀ ਅੱਖਾਂ ਮੀਚ ਕੇ ਸੈਰ ਕਰੀ ਜਾਂਦਾ। ਹੁਣ ਇਹਦਾ ਕੁਛ ਉੱਠਿਆ ਕੋਈ ਬਲਾਕ ਸੰਮਤੀ ਦਾ ਜਿਹਦਾ ਕੋਈ ਬਿਆਨ ਆਇਆ ਵਾ, ਮੈਂ ਪਿੰਡਾਂ ਨਾਲ ਆ, ਤੁਹਾਡੇ ਨਾਲ ਆ। ਅਸੀਂ ਇਹ ਤੁਹਾਡੇ ਚੈਨਲ ਰਾਹੀਂ ਚਾਹੁੰਦੇ ਵੀ ਐਮ ਐਲ ਏ ਵੀ ਉੱਠ ਖੜਨ, ਠੀਕ ਹੈ ਨਾ, ਜੇ ਉਹਨਾਂ ਨੇ ਮਾੜੀ ਮੋਟੀ ਆਪਦੀ ਇੱਜ਼ਤ ਰੱਖਣੀ ਆ, ਤੇ ਨਹੀਂ ਤਾਂ ਇਹ ਸਰਕਾਰ ਬਿਲਕੁਲ ਜੀ ਗਈ।
ਚਲੋ ਭਾਸ਼ਾ ਦੀ ਮਰਿਆਦਾ ਵੀ ਰੱਖਣੀ ਆ ਆਪਾਂ ਥੋੜ੍ਹੀ ਜਿਹੀ। ਕੀ ਲੱਗਦਾ ਜੀ ਹੁਣ ਜਿਵੇਂ ਪਿੰਡ ਸਾਰੇ ਇਕੱਠੇ ਹੋਏ ਤੁਸੀਂ ਸਾਰੇ ਲੋਕ ਨਾ, ਇੰਨੀ ਵਾਰੀ ਸਰਕਾਰ ਤੱਕ ਆਵਾਜ਼ ਪਹੁੰਚਾ ਦਿੱਤੀ ਹੈ, ਜਦੋਂ ਦਾ ਨੋਟਿਸ ਜਾਰੀ ਹੋਇਆ ਵਾ, ਜਦੋਂ ਦਾ ਇਸ਼ਤਿਹਾਰ ਤੁਸੀਂ ਦੇਖਿਆ ਹੈ ਇਸ ਮਲਕ ਦੇ ਮਲਕ ਪਿੰਡ ਦੀ ਜ਼ਮੀਨ ਨੂੰ ਲੈ ਕੇ, ਉਸ ਤੋਂ ਬਾਅਦ ਗੱਲਬਾਤ ਹੋਈ ਹੈ ਕਿਸੇ ਦੇ ਨਾਲ ਅਫੀਸ਼ੀਅਲ?
ਨਹੀਂ ਜੀ, ਸਾਡੇ ਕੋਲੇ ਕੋਈ ਨਹੀਂ ਆਇਆ। ਕਿਸੇ ਨੇ ਆ ਕੇ ਸਾਨੂੰ ਕਿਹਾ ਨਹੀਂਗਾ ਵੀ ਜੇ ਤੁਸੀਂ ਬੈਠ ਕੇ ਕੋਈ ਗੱਲ ਕਰਨੀ ਆ, ਟੇਬਲ 'ਤੇ ਬੈਠ ਕੇ ਕੋਈ ਗੱਲ ਕਰਨੀ ਆ, ਵੀ ਇਹ ਪਾਲਿਸੀ ਰੱਦ ਕਰਵਾਉਣ ਦੇ ਸੰਬੰਧ ਦੇ ਵਿੱਚ ਸਾਡੇ ਕੋਲੇ ਕੋਈ ਨਹੀਂ ਆਇਆ ਜੀ। ਹਾਂਜੀ।
ਕੀ ਅੱਗੇ ਲੱਗਦਾ ਹੁਣ ਅੱਗੇ ਕੀ ਹੋਣ ਵਾਲਾ ਆ?
ਅੱਗੇ ਅਸੀਂ ਦੇਖੋ ਜੀ, ਜ਼ਮੀਨਾਂ 'ਚ ਤਾਂ ਅਸੀਂ ਵੜਨ ਨਹੀਂ ਦੇਣਾ, ਇਹ ਤਾਂ ਭੁੱਲ ਜਾਣ। ਸਾਡਾ ਸੰਘਰਸ਼ ਜਾਰੀ ਆ ਜੀ ਲਗਾਤਾਰ। ਲੁਧਿਆਣੇ ਗਲਾਡਾ ਦੇ ਦਫ਼ਤਰ ਦੇ ਮੂਹਰੇ ਸਾਡਾ ਜਿਹੜਾ ਧਰਨਾ ਚੱਲ ਰਿਹਾ ਵਾ। ਹੁਣ ਕਿਸਾਨ ਯੂਨੀਅਨ ਸਾਰੀਆਂ ਇਕੱਠੇ ਬੰਦੇ ਇਕੱਠੀਆਂ ਹੋ ਕੇ ਟਰੈਕਟਰ ਮਾਰਚ ਕਰਕੇ ਹਟੇ ਹਾਂ ਅਸੀਂ ਪਰਸੋਂ, ਠੀਕ ਹੈ ਨਾ। ਅੱਗੇ ਹੁਣ ਚੌਵੀ ਤਰੀਕ ਨੂੰ ਕਿਸਾਨ ਯੂਨੀਅਨ ਨੇ ਮੁੱਲਾਂਪੁਰ ਮਹਾਂ ਪੰਚਾਇਤ ਸੱਦੀ ਆ ਜਿਹੜੀ ਮੁੱਲਾਂਪੁਰ ਵਿਖੇ, ਉੱਥੇ ਅਸੀਂ ਸਾਰੇ ਇਕੱਠੇ ਹੋਣ। ਜਿਵੇਂ ਜਿਵੇਂ ਪ੍ਰੋਗਰਾਮ ਜ ਜਥੇਬੰਦੀਆਂ ਦੇਣਗੀਆਂ, ਉਵੇਂ ਉਵੇਂ ਅਸੀਂ ਚੱਲਾਂਗੇ। ਬਾਕੀ ਜਿਵੇਂ ਸਾਡਾ ਗਲਾਡਾ ਦੇ ਵਿੱਚ ਪ੍ਰੋਗਰਾਮ ਚੱਲਦਾ, ਹੁਣ ਸਾਡੇ ਉੱਥੇ ਦੇਖੋ ਤੁਸੀਂ ਬੀਬੀਆਂ ਦਾ ਇਕੱਠ ਬਹੁਤ ਹੋਣ ਲੱਗਿਆ। ਹੁਣ ਜਿਹੜਾ ਸਾਡਾ ਅਗਲਾ ਅਗਲੇ ਹਫ਼ਤੇ ਜਿਹੜਾ ਸੋਮਵਾਰ ਛੱਡ ਕੇ ਅਗਲੇ ਸੋਮਵਾਰ ਨੂੰ ਸਾਰਾ ਪ੍ਰੋਗਰਾਮ ਉੱਥੇ ਬੀਬੀਆਂ ਦਾ ਹੀ ਹੋਣਾ, ਬੀਬੀਆਂ ਨੇ ਸਟੇਜ ਚਲਾਉਣੀ ਆ, ਸਾਰਾ ਪ੍ਰੋਗਰਾਮ ਬੀਬੀਆਂ ਨੇ, ਕਿਉਂਕਿ ਸਾਰੀਆਂ ਬੀਬੀਆਂ ਵੀ ਆ ਸਾਡੇ ਪਿੰਡਾਂ 'ਚੋਂ ਉੱਠ ਕੇ ਮੂਹਰੇ ਆ ਗਈਆਂ, ਕਿਉਂਕਿ ਸਾਰਿਆਂ ਨੂੰ ਦੁੱਖ ਹੈ ਇਸ ਗੱਲ ਦਾ। ਜਦੋਂ ਇੱਕ ਪਰਿਵਾਰ ਦਾ ਜਿਹੜਾ ਰੋ- ਰੁਜ਼ਗਾਰ ਚੱਲਦਾ ਵਾ, ਰੋਟੀ ਪਾਣੀ ਚੱਲਦਾ, ਜਦੋਂ ਰੁਕ ਜੂਗਾ ਫਿਰ ਉਹ ਕੀ ਕਰਨਗੇ? ਸਾਡਾ ਬੱਚਾ ਬੱਚਾ ਸੜਕਾਂ 'ਤੇ ਆ ਕੇ ਇਹਨਾਂ ਦਾ ਵਿਰੋਧ ਕਰੂਗਾ ਜੀ। ਅਸੀਂ ਜੀ ਇਹਨਾਂ ਨੂੰ ਕਿਸੇ ਪਿੰਡ 'ਚ ਕੀ, ਅਸੀਂ ਪੂਰੇ ਪੰਜਾਬ 'ਚੋਂ ਜਿੰਨਾ ਚਿਰ ਇਹ ਖਾਤਾ ਭਜਾਉਂਦੇ ਨਹੀਂ, ਓਨਾ ਟਾਈਮ ਅਸੀਂ ਟਿਕ ਕੇ ਨਹੀਂ ਬੈਠਾਂਗੇ।
ਤੇ ਇੱਕ ਹੋਰ ਸਵਾਲ ਸੀਗਾ ਜੀ, ਕਿਹਾ ਜਾਂਦਾ ਹੈ ਕਹਿੰਦੇ ਵੀ ਜਿਵੇਂ ਜਿਹੜੇ ਕਈ ਲੋਕ ਕਮੈਂਟ ਵੀ ਕਰਦੇ ਆ, ਤੁਸੀਂ ਦੇਖਦੇ ਹੋਵੋਗੇ ਵੀ ਕਿਸਾਨ ਨੇ ਜਿਹੜੇ ਉਹ ਬਹੁਤ ਜ਼ਿਆਦਾ ਵਿਹਲੇ ਹੋਏ ਹੋਏ ਨੇ, ਵੀ ਜਦੋਂ ਵੀ ਕੋਈ ਪ੍ਰੋਟੈਸਟ ਚੱਲਦਾ ਆ ਤਾਂ ਕਿਸਾਨ ਪਹਿਲਾਂ ਆ ਕੇ ਸੜਕਾਂ ਮਲ ਕੇ ਬਹਿ ਜਾਂਦੇ ਨੇ, ਵੀ ਇਹ ਚੀਜ਼ ਵੀ ਹੋ ਰਹੀ ਹੈ।
ਕਿਸਾਨ ਦਾ ਦਿਮਾਗ ਖਰਾਬ ਆ। ਜੇ ਮੈਨੂੰ ਸੁੱਖ ਸ਼ਾਂਤੀ ਨਾਲ ਰੋਟੀ ਖਾਣ ਦਊ, ਮੈਨੂੰ ਕੀ ਲੋੜ ਆ ਸੜਕਾਂ ਤੇ ਧੱਕੇ ਖਾਣ ਦੀ? ਸੋਚਣ ਵਾਲੀ ਗੱਲ ਆ। ਜੇ ਮੈਨੂੰ ਸ਼ਾਂਤੀ ਨਾਲ ਰੋਟੀ ਖਾਣ ਦਊ ਕੋਈ, ਜੇ ਇੱਧਰੋਂ ਵੀ ਆ ਕੰਨ ਪੱਟਦਾ, ਇੱਧਰੋਂ ਵੀ ਆ ਕੰਨ ਪੱਟਦਾ, ਤੀਜੀ ਵਾਰੀ ਘੁਮਾ ਕੇ ਥੱਪੜ ਮਾਰਨਾ ਪੈਣਾ। ਜਾਂ ਰੋਟੀ ਖਾਊਂਗਾ ਜਾਂ ਮੈਂ ਸੜਕ ਤੇ ਜਾਊਂਗਾ, ਦੋ ਹੀ ਗੱਲਾਂ। ਜਾਂ ਮੈਂ ਰੋਟੀ ਖਾਊਂਗਾ ਸ਼ਾਂਤੀ ਨਾਲ ਘਰੇ ਬਹਿ ਕੇ, ਉਹ ਕਿਸਾਨ ਬਣ ਗਿਆ। ਜੇ ਮੈਂ ਨਹੀਂ ਖਾਣ ਦਿਓਗੇ ਫਿਰ ਮੈਂ ਸੜਕ ਤੇ ਜਾਊਂਗਾ, ਸੜਕ ਤੇ ਜਾਊਂਗਾ ਗੁੱਥਮ ਗੁੱਥਾ ਤਾਂ ਹੋਊਗਾ ਹੋਊਗਾ। ਜਾਂ ਜੇ ਮੈਂ ਮਰਦਾ ਨਾ, ਮੇਰੇ ਹੱਥ 'ਚੋਂ ਬੁਰਕੀ ਖੋਹੰਦਾ ਕੋਈ, ਮੈਨੂੰ ਤਕਲੀਫ ਹੁੰਦੀ ਹੈ।
ਫਿਰ ਟੈਨਸ਼ਨ ਤਾਂ ਰਹਿੰਦੀ ਹੋਣੀ ਹੈ ਇਸ ਚੀਜ਼ ਨੂੰ ਲੈ ਕੇ, ਜਦੋਂ ਕਿਸਾ ਖੇਤੀ ਕਰਨ ਲਈ ਜਾਂਦੇ ਪਏ ਹੋ, ਵੀ ਇਹ ਟੈਨਸ਼ਨ ਪੈਂਦੀ ਹੋਣੀ ਹੈ ਇਸ ਚੀਜ਼ ਨੂੰ ਲੈ ਕੇ?
ਕੋਈ ਟੈਨਸ਼ਨ ਨਹੀਂ, ਤੁਹਾਡਾ ਮਾਈਂਡ ਫਰੈਸ਼ ਆ ਨਾ, ਕੋਈ ਟੈਨਸ਼ਨ ਨਹੀਂ। ਸਾਨੂੰ ਸਾਹਮਣੇ ਸਾਨੂੰ ਤਾਂ ਦੀਂਦਾ, ਪਰ ਇਹਨਾਂ ਨੂੰ ਭਵਿੱਖ ਨਹੀਂ ਦੀਂਦਾ ਆਪਦਾ। ਜਿਹੜੀਆਂ ਸਰਕਾਰਾਂ, ਇਹਨਾਂ ਨੂੰ ਭਵਿੱਖ ਨਹੀਂ ਦੀਂਦਾ। ਇੱਕ ਵੋਟ ਦੇ ਜ਼ੋਰ ਤੇ ਖਾਨੇ 'ਚ ਲੈ ਜਾਂਦਾ ਬੰਦਾ। ਅੱਜ ਰਾਹੁਲ ਗਾਂਧੀ ਹਰ ਇੱਕ ਸਟੇਜ ਤੇ ਕਹਿੰਦਾ ਫਿਰਦਾ, ਮਿਹਨਤ ਵਾਲੀ ਗੱਲ ਆ, ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ। ਸੁਣਦਾ ਕੋਈ? ਨਹੀਂ ਸੁਣਦਾ ਨਾ। ਵੋਟ ਦੀ ਪਾਵਰ ਇੰਨੀ ਆ। ਇਹਨਾਂ ਦੇ ਦਿਮਾਗ 'ਚ ਇਹ ਆ ਵੀ ਇਹ ਪੇਂਡੂ ਲੋਕ, ਇਹਨਾਂ ਨੂੰ ਕਿਹੜਾ ਪਤਾ ਲੱਗਦਾ। ਤੇ ਸਾਨੂੰ ਤਾਂ ਰੋਟੀ ਨਹੀਂ ਖਾਣ ਦਿੰਦੇ, ਅਸੀਂ ਸੜਕਾਂ ਤੇ ਜਾਣਾ ਹੀ ਜਾਣਾ, ਸੜਕ ਤੇ ਰੋਕ ਨਹੀਂ ਸਕਦੇ। ਜਨਮ ਸਿੱਧ ਅਧਿਕਾਰ ਆ ਪ੍ਰੋਟੈਸਟ ਕਰਨਾ, ਲਿਖ ਕੇ ਲਾਉਣਾ, ਬੋਲ ਕੇ ਕਰਨਾ, ਵਿਰੋਧ ਕਰਨਾ, ਇਹ ਮੇਰਾ ਜਨਮ ਸਿੱਧ ਅਧਿਕਾਰ ਆ। ਮੈਂ ਕਰੂੰਗਾ, ਰੌਲਾ ਤਾਂ ਪਾਊਂਗਾ।
ਉਹ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਤੇ ਹੋਰ ਜ਼ਮੀਨਾਂ ਵੀ ਇਸ ਦੇ ਵਿੱਚ ਆਈਆਂ ਹੋਈਆਂ ਨੇ ਆਲੇ ਦੁਆਲੇ ਪਿੰਡਾਂ ਦੇ ਵਿੱਚ।
ਸਾਡੇ ਜੀ ਅਲੀਗੜ੍ਹ ਦੀ ਆਈ ਹੈ, ਪੋਨੇ ਦੀ ਆਈ ਹੈ, ਅਗਵਾੜ ਦੀ ਜ਼ਮੀਨ ਆਈ ਹੈ, ਸਾਡੀ ਮਾਲਕ ਦੀ ਬਹੁਤ ਜ਼ਿਆਦਾ ਜ਼ਮੀਨ ਆਈ ਹੈ।
ਤੇ ਫਿਰ ਇਹ ਕੀਤਾ ਕੀ ਜਾਊਗਾ ਫਿਰ ਇਸ ਚੀਜ਼ ਨੂੰ ਲੈ ਕੇ ਵੀ ਜਿਵੇਂ ਇਤਿਹਾਸਕ ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਵੀ ਵਿੱਚ ਆਏ ਹੋਏ ਨੇ?
ਨਹੀਂ, ਇੱਥੇ ਜ਼ਮੀਨ 'ਚ ਕੋਈ ਇਤਿਹਾਸਕ ਗੁਰਦੁਆਰਾ ਸਾਹਿਬ ਨਹੀਂ ਆਇਆ।
ਇਹਦੇ ਵਿੱਚ ਆਇਆ ਨਹੀਂ ਹੈਗਾ
ਨਹੀਂ ਜੀ, ਨਹੀਂ ਨਹੀਂ ਜੀ।
ਗੁਰਦੁਆਰਾ ਸਾਹਿਬ ਦੀ ਜ਼ਮੀਨ ਆਈ ਆ।
ਜ਼ਮੀਨ ਆਈ ਹੈ।
ਹਾਂਜੀ, ਗੁਰਦੁਆਰਾ ਸਾਹਿਬ ਦੀ ਜ਼ਮੀਨ ਆਈ ਆ, ਲੋਹ ਲੰਗਰ ਦੇ ਨਾਮ 'ਤੇ ਸਾਡੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਆ। ਉਹ ਬਾਰਾਂ ਏਕੜ ਜ਼ਮੀਨ ਸਾਡੀ ਇਹ ਲੈਂਡ ਪੂਲਿੰਗ ਦੇ ਵਿੱਚ ਆਈ ਹੋਈ ਆ।
ਅੱਛਾ ਜੀ।
ਹਾਂਜੀ।
ਤੇ ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਵੀ ਜਿਹੜੀ ਇਹ ਪਾਲਿਸੀ ਆਪਦੀ ਵਾਪਸ ਲਵੇ, ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ 'ਤੇ ਖੇਤੀਬਾੜੀ ਕਰਨ ਦਿਓ, ਉਹਨਾਂ ਦੇ ਰੁਜ਼ਗਾਰ ਚੱਲਦੇ ਆ, ਉਹਨਾਂ ਦੇ ਨਾਲ ਸਾਰਾ ਹੀ ਵਪਾਰੀ ਵਰਗ ਉਹਨਾਂ ਦੇ ਨਾਲ ਚੱਲਦਾ, ਦੁਕਾਨਦਾਰ ਵਰਗ ਉਹਨਾਂ ਦੇ ਨਾਲ ਚੱਲਦਾ। ਜੇ ਸਾਰਾ ਕੁਛ ਜਿਹੜਾ ਕਿਸਾਨੀ ਦੇ ਨਾਲ ਜੁੜਿਆ ਹੈ। ਔਰ ਪਿਛਲੇ ਸਮੇਂ ਜਦੋਂ ਤੁਸੀਂ ਕੋਵਿਡ ਦੇਖਿਆ ਸੀਗਾ, ਕੋਵਿਡ ਦੇ ਵਿੱਚ ਇੱਕ ਕਿਸਾਨੀ ਹੋਈ ਸੀ ਜਿਨ੍ਹਾਂ ਦੀ ਖੇਤੀਬਾੜੀ ਚੱਲ ਕੇ ਰੁਜ਼ਗਾਰ ਦਿੰਦੇ ਸੀ, ਸਾਰੀਆਂ ਦੁਕਾਨਾਂ, ਕੰਪਲੈਕਸ, ਮਾਲ ਸਾਰਾ ਕੁਛ ਬੰਦ ਪਏ ਸੀ। ਪਰ ਇਹੀ ਅਸੀਂ ਬੇਨਤੀ ਕਰਦੇ ਹਾਂ ਵੀ ਭਗਵੰਤ ਮਾਨ ਨੂੰ ਵੀ ਆਪਦੀ ਜਿਹੜੀ ਪਾਲਿਸੀ ਹੈ ਇੱਜ਼ਤ ਨਾਲ ਵਾਪਸ ਲੈ ਲਾ, ਮੁੜ ਕੇ ਬੇਇੱਜ਼ਤਾ ਹੋ ਕੇ ਲਈ ਉਹਦਾ ਕੋਈ ਫਾਇਦਾ ਨਹੀਂ ਹੋਇਆ। ਇਹ ਲਾਗੂ ਤਾਂ ਹੋਣ ਨਹੀਂ ਦੇਣੀ ਅਸੀਂ ਕਿਸੇ ਹਾਲਤ ਦੇ ਵਿੱਚ, ਪਾਲਿਸੀ ਹੈ ਜਿਹੜੀ ਲਾਗੂ ਨਹੀਂ ਹੋਣ ਦੇਣੀ। ਇਹ ਜੀ ਤੁਹਾਡੇ ਮ- ਅ, ਜ਼ਰੀਏ ਕਹਿ ਰਹੇ ਹਾਂ ਵੀ ਇਹ ਵਾਪਸ ਜੇ ਪਾਲਿਸੀ ਵਾਪਸ ਲੈਣੀ ਚਾਹੀਦੀ।
ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।